ਆਮ ਆਪਾਂ ਗੱਲ ਸੁਣਦੇ ਹੁੰਦੇ ਆ, ਕਹਿੰਦੇ ਕਿ ਕਹਾਵਤ ਨਹੀਂ ਬਣੀ, ਕਹਿੰਦੇ ਬੱਕਰੀ ਸਲਾਬ ਨਾਲ ਮਰ ਜਾਂਦੀ ਹੁੰਦੀ ਹੈ ਨਾ, ਇੱਕ ਕਹਾਵਤ ਜੀ ਬਣੀ ਵੀ ਆ ਵੀ ਤੁਸੀਂ ਕਹਿੰਦੇ ਵੀ ਨਵਾਉਂਦੇ ਹੋ।
ਹਾਂਜੀ ਹਾਂਜੀ।
ਹੂੰ
ਜੇ ਹੁਣ ਆਪਾਂ ਉਹਨਾਂ ਨੂੰ ਨਵਾਵਾਂ ਧਵਾਵਾਂਗੇ ਨਹੀਂ, ਆਪਣੇ ਬੱਚਿਆਂ 'ਚ ਹੀ ਰਹਿਣਾ ਉਹਨਾਂ ਨੇ ਤਾਂ। ਅਸੀਂ ਤਾਂ ਨਵਾਉਂਦੇ ਹਾਂ ਜ਼ਰੂਰ।
ਹੂੰ ਤੁਸੀਂ ਤਾਂ ਡਾਕਟਰ ਵਹਿਮਾਂ ਦੇ ਬਣੀ ਫਿਰਦੇ ਹੋ, ਇਹ ਇੰਨੀ ਜਾਣਕਾਰੀ ਫਿਰ ਕਿੱਧਰੋਂ ਹਾਸਲ ਕਰਦੇ ਹੋ?
ਨਹੀਂ ਬਾਈ ਜੀ, ਪ੍ਰੈਕਟੀਕਲ ਦੱਸਦੇ ਆ, ਜਦੋਂ ਆਪਾਂ ਨਵਾ ਕੇ ਦੇਖਦੇ ਹਾਂ, ਕਰਕੇ ਦੇਖਦੇ ਹਾਂ, ਜਿਹੜੇ ਕੰਮ 'ਚ ਉਤਰ ਕੇ ਦੇਖਦੇ ਹਾਂ। ਹੋਰ ਕੋਈ ਤੁਹਾਨੂੰ ਕੁਛ ਨਹੀਂ ਸਿਖਾ ਸਕਦਾ ਜਿੰਨਾ ਚਿਰ ਤੁਸੀਂ ਆਪ ਨਹੀਂ ਮੈਦਾਨ 'ਚ ਉਤਰਦੇ।
ਹੂੰ ਇਹ ਤਿੰਨ ਤੋਂ ਜਿਵੇਂ ਵੱਧ ਵੀ ਦੇ ਦਿੰਦੇ ਆ ਬੱਚਾ ਬ- ਜਿਹੜੀ ਇਹ ਬ- ਬਰਬਰੀ ਹੁੰਦੀ ਆ ਇਹ ਇਹ ਇਹਦਾ ਫਿਰ ਘਰ ਚ ਰੌਣਕਾਂ ਹੀ ਲੱਗਦੀਆਂ ਵੀ, ਸੱਚੀ ਗੱਲ ਆ ਮਿੱਤਰੋ ਹੈ।
ਹਾਂ ਵੀਰੇ, ਪੰਜ ਤੱਕਰ ਵੀ ਦੇ ਸਕਦੀ ਹੈ। ਹਾਂਜੀ, ਦੇ ਦਿੰਦੇ। ਬਾਈ ਰੌਣਕਾਂ ਹੀ ਐ। ਹਾਂ।
ਇਹ ਜਾਨਵਰ ਵੀ ਇੱਕ ਪਿਆਰ ਦਾ ਭੁੱਖਾ ਹੀ ਹੁੰਦਾ ਇੱਕ ਤਰ੍ਹਾਂ ਦਾ ਨਾ, ਵੀ ਜਿਵੇਂ ਜਵਾਕ ਉਹ ਉਹਦਾ ਹੁੰਦਾ ਵੀ।
ਹਾਂਜੀ ਵੀਰੇ। ਹੁਣ ਸਾਡੇ ਘਰੇ ਕੋਈ ਆਏ ਤੇ ਕਹਿੰਦੇ ਲੈ ਲੋਕਾਂ ਦੇ ਜਵਾਕਾਂ ਨੂੰ ਭੁੰਨੇ ਛੋਲੇ ਨਹੀਂ ਮਿਲਦੇ, ਤੁਸੀਂ ਇਹਨਾਂ ਨੂੰ ਭੁੰਨੇ ਛੋਲੇ ਖਵਾਈ ਜਾਂਦੇ।
ਹੂੰ
ਮੈਂ ਕਿਹਾ ਵੀ ਬਈ ਸਾਡੇ ਜਵਾਕਾਂ ਨਾਲੋਂ ਵੀ ਜ਼ਿਆਦਾ ਪਿਆਰੇ ਐ, ਸਾਰਿਆਂ ਨੇ ਨਾਂ ਰੱਖੇ।
ਹੂੰ ਆ ਮੈਂ ਦੇਖਿਆ ਉਧਰ ਪਤਾ ਨਹੀਂ ਕੀ ਕਹੀ ਜਾਂਦੇ, ਕੀ ਰੱਖਿਆ ਵੀ ਸਾਮੂ ਕੀ ਕਹਿੰਦੇ ਉਧਰ?
ਸ਼ਾਨ ਸ਼ਾਨ ਆ ਬੱਕਰੇ ਦਾ ਨਾਂ ਸ਼ਾਨ।
ਸਾਣ। ਇਹਦਾ ਸਾਣ, ਇਹ ਵੀ ਸਾਣ।
ਹਾਂਜੀ, ਇਹ ਪਦਮਣੀ ਹੈ।
ਪਦਮਣੀ ਨਾਮ ਹੀ ਬੜੇ ਫਿਲਮਾਂ ਵਾਲੇ ਚੋਟੀ ਤੇ ਰੱਖੀ ਫਿਰਦੇ।
ਹਾਂ।
ਤੇ ਤੁਹਾਡਾ ਕਿਹੜਾ ਪ- ਕੀ ਪਿੰਡ ਦਾ ਨਾਮ ਹੈ?
ਸਾਡਾ
ਬੱਲਾ ਆ ਤੁਹਾਡੇ ਪਿੰਡ ਦਾ ਨਾਮ ਹੈ ਗੋਰੀ ਵਾਲਾ।
ਗੋਰੀ ਵਾਲਾ ਸ਼ਹਿਰ ਜੀ। ਹਾਂਜੀ।
ਇਹ ਗੋਰੀਆਂ ਵਾਲਾ ਸ਼ਹਿਰ ਆ ਬਾਈ, ਇੱਥੇ ਮਿਲਦੀਆਂ ਗੋਰੀਆਂ ਗੋਰੀਆਂ ਬੱਕਰੀਆਂ। ਕਈ ਵਾਰੀ ਐਂ ਲੱਗਦਾ ਵੀ ਉਹ ਮੈਨੂੰ ਫਲਾਨਾ ਕੀ ਕਹੂਗਾ, ਮੈਨੂੰ ਉਹ ਕੀ ਕਹੂਗਾ। ਉਹਨਾਂ ਲਈ ਕੁਛ ਕੀ ਕਹਿਣਾ ਚਾਹੁੰਦੇ, ਉਹਨਾਂ ਨੂੰ ਜ਼ਰੂਰ ਮੈਸੇਜ ਦਿਓ।
ਵੀਰੇ ਜੇ ਤਾਂ ਜੇ ਤੁਸੀਂ ਆਪ ਕੰਮ ਕਰਨਾ ਨਾ ਤੇ ਆਪਦੀ ਰੂਹ ਨਾਲ ਕਰੋ, ਆਪਦਾ ਮਨ ਰੱਖੋ, ਠੀਕ ਹੈ, ਵੀ ਸੌ ਪਰਸੈਂਟ ਆਪਦੇ ਕੰਮ ਨੂੰ ਦਿਓ।
ਹੂੰ ਹੂੰ
ਕਿਸੇ ਦੀਆਂ ਸੁਣੋਗੇ ਕਦੇ ਕਾਮਯਾਬ ਨਹੀਂ ਹੋ ਸਕਦੇ।
ਹੂੰ
ਤੁਹਾਡਾ ਘਰ ਹੈ, ਤੁਸੀਂ ਪੈਸਾ ਕਮਾਉਣਾ, ਤੁਸੀਂ ਮਿਹਨਤ ਕਰਨੀ, ਆਪਦੀ ਮਿਹਨਤ ਤੇ ਜ਼ੋਰ ਲਾ ਦਿਓ, ਉਹਨਾਂ ਉਹਨਾਂ ਕਿਸੇ ਦੀਆਂ ਸੁਣਨ ਤੇ ਨਾ ਲਾਓ, ਠੀਕ ਹੈ।
ਹੂੰ ਹੂੰ
ਜੇ ਐਂ ਘਬਰਾਈ ਜਾਵਾਂਗੇ, ਹਿੰਮਤ ਕਰਨੀ ਪਊਗੀ। ਮੈਨੂੰ ਕਹਿੰਦੇ ਸੀ ਜੱਟਾਂ ਦੀ ਕੁੜੀ ਹੋ ਕੇ ਤੂੰ ਇਹ ਕੀ ਕੰਮ ਕੀਤਾ, ਬਸ ਆਪਾਂ ਉਹਨਾਂ ਚੀਜ਼ਾਂ ਨੂੰ ਸੁਣਿਆ ਨਹੀਂ, ਠੀਕ ਹੈ।
ਹਾਂ ਹੂੰ
ਤੇ ਕਹਿੰਦੇ ਸੀ ਜੱਟ ਘੋੜੀਆਂ ਤੋਂ ਹੁਣ ਬੱਕਰੀਆਂ ਤੇ ਹੋ ਗਏ। ਮੈਂ ਕਿਹਾ ਕੋਈ ਗੱਲ ਨਹੀਂ, ਬੱਕਰੀਆਂ ਕਿਹੜਾ ਮਾੜੀਆਂ ਨੇ, ਜਦੋਂ ਆਪਣੇ ਘਰੇ ਪੈਸਾ ਹੈ, ਹੈਂ ਪੈਸਾ ਇਹਨਾਂ ਨਾਲ।
ਹਾਂ ਸਹੀ ਗੱਲ ਹੈ, ਬਹੁਤ ਵੱਡੀ ਗੱਲ ਹੈ ਇਹ।
ਬਾਕੀ ਆਪਣਾ ਤਾਂ ਬਾਈ ਸ਼ੌਂਕ ਤਰ੍ਹਾਂ ਰੱਖੀਆਂ ਸੀ ਤੇ ਸ਼ੌਂਕ ਨਾਲ ਹੀ ਰੱਖੀਆਂ, ਐ ਨਹੀਂ ਹੈਗਾ ਵੀ ਹੁਣ ਵੱਧ ਗਈਆਂ ਤੇ ਹੁਣ ਇਹਨਾਂ ਨੂੰ ਉਹ ਕਰ ਦਾਂਗੇ, ਨਹੀਂ, ਸ਼ੌਂਕ ਨਾਲ ਹੀ ਪਾਲਦੇ ਹਾਂ ਜੀ।
ਹੂੰ ਹੂੰ ਮਨਵੀਰ ਕੌਰ।
ਹਾਂ, ਬਾਕੀ ਬਸ ਸਰਦਾਰਨੀ ਦੇ ਨਾਂ ਤੋਂ ਫੇਮਸ ਆ ਸਾਰੇ, ਸਰਦਾਰਨੀ ਸਰਦਾਰਨੀ ਕਹਿੰਦੇ ਆ, ਕਿਉਂਕਿ ਬਾਗੜੀਆਂ ਦਾ ਪਿੰਡ ਆ ਨਾ, ਤੇ ਆਪਾਂ ਇੱਥੇ ਸਾਰੇ ਸਰਦਾਰਨੀ ਕਹਿੰਦੇ ਆ।
ਅੱਛਾ, ਲਓ ਜੀ। ਅੱਛਾ, ਲੈ ਵੀ ਸਰਦਾਰਨੀ ਬੱਕਰੀਆਂ ਵਾਲੀ ਆਪਾਂ ਇਹ ਵੀ ਕਹਿ ਸਕਦੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਅੱਜ ਆਪਾਂ ਹਰਿਆਣੇ ਦੇ ਇੱਕ ਉਸ ਪਿੰਡ ਦੇ ਵਿੱਚ ਬੈਠੇ ਆ ਜਿੱਥੇ ਇੱਕ ਸਾਡੀ ਭੈਣ ਆ ਤੇ ਨਾਲ ਬਾਈ ਵੀ ਆ। ਚਲੋ ਵੱਧ ਜਿਹੜਾ ਬੱਕਰੀ ਦਾ ਕੰਮ ਸਾਂਭਦੀ ਆ ਸਾਡੀ ਭੈਣ। ਅੱਜ ਕੱਲ੍ਹ ਲੋਕ ਕਹਿੰਦੇ ਆ ਵੀ ਕੁੜੀਆਂ ਤੋਂ ਕੰਮ ਨਹੀਂ ਹੁੰਦੇ, ਪਰ ਅੱਜ ਇੱਕ ਮਿਸਾਲ ਤੁਹਾਡੇ ਸਾਹਮਣੇ ਲੈ ਕੇ ਆਇਆ ਵੀ ਤੁਸੀਂ ਆ ਤੁਸੀਂ ਆ ਸ਼ਾਰਟ ਦੇਖਿਓ, ਵੀਡੀਓ ਦੇ ਵਿੱਚ ਲੱਗੇ ਹੋਣਗੇ ਸਾਰੇ। ਤੇ ਭੈਣ ਪਾਲਦੀ ਆ ਬੱਕਰੀਆਂ, ਰੱਖਦੀ ਵੀ ਆ, ਨਾਲ ਬੁਟੀਕ ਕੀਤਾ ਵਾ, ਮਤਲਬ ਤਿੰਨ ਚਾਰ ਕੰਮ ਹੋਰ ਕੀਤੇ ਹੋਏ ਨੇ। ਤੇ ਇੱਕ ਉਦਾਹਰਨ ਆ ਆਪਣੇ ਲੋਕਾਂ ਲਈ ਜਿਹੜੇ ਕਹਿੰਦੇ ਯਾਰ ਸਾਡਾ ਕੰਮ ਨਹੀਂ ਹੁੰਦਾ, ਵੀ ਯਾਰ ਪਤਾ ਨਹੀਂ ਮੈਨੂੰ ਬਿਮਾਰੀਆਂ ਲੱਗ ਗਈਆਂ, ਮੇਰਾ ਆਹ ਦੁਖਦਾ, ਮੇਰਾ ਉਹ ਦੁਖਦਾ, ਹਨਾ, ਉਹਨਾਂ ਲਈ ਇੱਕ ਮਿਸਾਲ ਆ ਸਾਡੀ ਭੈਣ। ਆਪਾਂ ਭੈਣ ਨਾਲ ਗੱਲਬਾਤ ਕਰਦੇ ਹਾਂ, ਨਾਲ ਬਾਈ ਹੁਣਾਂ ਨਾਲ ਵੀ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਵੀਰੇ, ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਸਾਡੇ ਕੋਲ ਟਾਈਮ ਕੱਢ ਕੇ ਆਏ।
ਨਾ ਨਾ, ਅਸੀਂ ਹਰਿਆਣੇ ਚ ਆਏ ਆ, ਅਸੀਂ ਰਾਜਵੀਰ ਦੇ ਨਾ ਤੁਹਾਡੇ ਮੱਟ ਦਾਦੂ ਵਾਲੇ ਬਾਈ ਦੇ ਤੁਹਾਡੇ ਪਾਈ ਵੀ ਸੀ ਵੀਡੀਓ, ਅਸੀਂ ਉਹ ਤੋਂ ਦੇਖਿਆ ਤੁਹਾਡਾ।
ਹਾਂਜੀ ਹਾਂਜੀ
ਮੈਂ ਬਾਈ ਨਾਲ ਬਣਾ, ਮੈਂ ਕਿਹਾ ਬਾਈ ਜਦੋਂ ਮੈਂ ਆਇਆ, ਮੈਂ ਕਿਹਾ ਕੱਢ ਕੇ ਆਉਣਾ, ਕੋਈ ਨਹੀਂ ਤੂੰ ਆ ਜਾ। ਅੱਜ ਮੈਂ ਬਿਨਾਂ ਦੱਸੇ ਜੇ ਬਾਈ ਨੂੰ ਆ ਗਿਆ ਤਾਂ ਮੈਂ ਤੁਹਾਨੂੰ ਫੋਨ ਲਾ ਲਿਆ, ਬਾਈ ਦਾ ਫੋਨ ਨਹੀਂ ਲਾਦੇ।
ਹਾਂਜੀ
ਮੈਂ ਕਿਹਾ ਚੱਲ ਜੇ ਨੇੜੇ ਹੋਇਆ ਤਾਂ ਮੈਂ ਕਿਹਾ ਚੱਲ ਵੀ ਤੁਹਾਡੇ ਪਹਿਲਾਂ ਆਉਣਾਗੇ।
ਹਾਂਜੀ।
ਤੇ ਜੀ ਬਹੁਤ ਵਧੀਆ ਇੱਕ ਕੰਮ ਆ ਜਿਹੜਾ ਤੁਸੀਂ ਕਰ ਰਹੇ ਹੋ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ ਕਰਦਿਆਂ ਨੂੰ?
ਬਈ ਡੇਢ ਸਾਲ ਦੇ ਕਰੀਬ ਹੋ ਗਿਆ।
ਡੇਢ ਸਾਲ 'ਚ ਹੀ ਚੱਕੀ ਫਿਰਦੇ ਹੋ ਫੱਟੇ ਹੈ?
ਹਾਂਜੀ, ਡੇਢ ਸਾਲ ਤੋਂ ਹਜੇ ਘੱਟ ਹੀ ਹੈ।
ਹਾਂ, ਪੰਜਾਬ ਤੋਂ ਕਿੱਥੋਂ ਬਾਈ? ਇੱਕ ਚੀਜ਼ ਹੋਰ ਆ ਵੀ ਕੁੜੀ ਆਪਣੇ ਪੰਜਾਬ ਤੋਂ ਆ, ਹਰਿਆਣੇ 'ਚ ਆ ਤੇ ਪੰਜਾਬ ਤੋਂ ਹੀ ਫੱਟੇ ਚੱਕੀ ਆਉਂਦੀ ਆ।
ਹਾਂਜੀ
ਜਿਹੜੇ ਹਿਸਾਬ ਨਾਲ ਬਾਈ ਉਹਨਾਂ ਦਾ ਕੰਮ ਆ, ਪਿੱਛੇ ਦੇਖਿਆ ਵੀ ਹਨਾ ਪਾਲੀ ਜਾਂਦੇ ਆ, ਬਾਈ ਵੀ ਮਿਹਨਤ ਕਰਦਾ ਨਾਲ, ਤੇ ਆਪਾਂ ਬਾਈ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਭੈਣ ਨਾਲ ਹੀ ਗੱਲਾਂ ਬਾਤਾਂ ਕਰਦੇ ਆ। ਭੈਣੇ, ਡੇਢ ਸਾਲ ਤੋਂ ਲੱਗੇ ਵੇ, ਫਿਰ ਟ੍ਰੇਨਿੰਗਾਂ ਟਰੂਆਂ ਨਹੀਂ ਕੀਤੀਆਂ ਨੇ?
ਹਾਂਜੀ। ਵੀਰੇ ਟ੍ਰੇਨਿੰਗ ਹੁਣ ਲੈਣ ਗਏ ਆ, ਉਹ ਵੀ ਵੱਡਾ ਫਾਰਮ ਕਰਨਾ। ਮੇਰਾ ਬੇਟਾ ਕਹੀ ਜਾਂਦਾ ਵੀ ਤਿੰਨ ਸੌ ਬੱਕਰੀ ਦਾ ਫਾਰਮ ਕਰਨਾ ਵੀ ਗਾਂਹ ਕੋਈ ਬਿਮਾਰੀਆਂ ਆਪਾਂ ਨੂੰ ਉਹ ਨਾ ਆਉਣ, ਤਾਂ ਕਰਕੇ ਫਾਰਮ 'ਚ ਤਾਂ ਹੁਣ ਟ੍ਰੇਨਿੰਗ ਲੈ ਕੇ ਆਏ ਡੇਢ ਸਾਲ ਬਾਅਦ, ਕਿਉਂਕਿ ਹੁਣ ਜਦੋਂ ਮੇਰੇ ਕੋਲ ਜਾਨਵਰ ਜ਼ਿਆਦੇ ਹੋ ਗਏ ਇੱਦੋਂ।
ਹੂੰ ਹੂੰ ਪਰ ਤੁਹਾਨੂੰ ਜਿਹੜੇ ਹਿਸਾਬ ਨਾਲ ਤੁਸੀਂ ਐਡਾ ਕਰੀ ਬੈਠੇ ਹੋ ਪਲੇਟਫਾਰਮ, ਤੁਹਾਨੂੰ ਤਾਂ ਟ੍ਰੇਨਿੰਗ ਦੀ ਲੋੜ ਹੀ ਨਹੀਂ। ਜਿਹੜੇ ਹਿਸਾਬ ਨਾਲ ਤੁਹਾਡਾ ਜਜ਼ਬਾ ਇੱਕ ਤੁਹਾਡਾ ਜਨੂਨ ਆ ਤੁਹਾਡੇ ਦੇ ਵਿੱਚ, ਹਾਂ ਵੀ ਤੁਹਾਨੂੰ ਤਾਂ ਲੋੜ ਹੀ ਨਹੀਂ, ਤੁਸੀਂ ਤਾਂ ਕਿਸੇ ਤੋਂ ਪੁੱਛਦੇ ਨਹੀਂ, ਦੱਸਦੇ ਨਹੀਂ, ਤੁਸੀਂ ਤਾਂ ਚੱਕੀ ਤੁਰੇ ਜਾਂਦੇ ਹੋ ਫੱਟੇ।
ਹਾਂਜੀ ਹਾਂਜੀ। ਬਸ ਪਰਮਾਤਮਾ ਕਰਨ ਵਾਲਾ ਵੀਰੇ, ਆਪ ਦੀ ਮਿਹਨਤ ਕਰੀ ਜਾਓ ਤੇ ਬਾਕੀ ਰਹਿਮਤ ਉਹਨੇ ਕਰਨੀ ਹੈ।
ਹਾਂ ਜੀ। ਹੂੰ ਹੂੰ ਤੇ ਹੁਣ ਇਸ ਟਾਈਮ ਕਿੰਨੇ ਜਾਨਵਰ ਆ ਤੁਹਾਡੇ ਕੋਲੇ?
ਹੁਣ ਬਾਈ ਛੱਬੀ ਜਾਨਵਰ ਹੈ ਤੇ ਦੋ ਗਏ ਹੋਏ ਆ ਰਿਸ਼ਤੇਦਾਰੀ 'ਚ ਬਰੀਡਰ, ਜਿਹੜੇ ਮੇਰੇ ਬਰੀਡਰ ਹੈ ਉਹ ਰਿਸ਼ਤੇਦਾਰੀ 'ਚ ਕੋਈ ਲੈ ਕੇ ਗਿਆ ਹੋਇਆ, ਕਿਉਂਕਿ ਆਪਣੀਆਂ ਬੱਕਰੀਆਂ ਸਾਰੀਆਂ ਹੁਣ ਸੂਣ ਵਾਲੀਆਂ।
ਛੱਬੀ। ਹਾਂ ਹਾਂ। ਅੱਛਾ, ਬਰੀਡਰ ਵੀ ਆਪਦੇ ਤਿਆਰ ਕਰੇ ਵੇ ਆ।
ਹਾਂਜੀ।
ਤੇ ਕਿਹੜੀ ਨਸਲ ਆ ਤੁਹਾਡੇ ਕੋਲੇ?
ਬਰਬਰੀ ਵੀਰੇ।
ਬਰਬਰੀ।
ਹਾਂਜੀ।
ਹੈਂ ਹੈਂ।
ਆਪਾਂ ਤਿੰਨ ਬੱਕਰੀਆਂ ਕੰਮ ਸਟਾਰਟ ਕੀਤਾ ਸੀਗਾ, ਦੋ ਪੱਠਾਂ ਲਈਆਂ ਸੀਗੀਆਂ, ਇੱਕ ਬੱਕਰੀ ਸੀਗੀ ਤੇ ਫਿਰ ਉਹਨੇ ਵੀ ਤਿੰਨ ਬੱਚੇ ਦੇ ਤੇ ਗਾਂਹ ਦੀ ਗਾਂਹ ਕੰਮ ਚੱਲੀ ਗਿਆ ਵੀਰੇ।
ਹੂੰ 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 ਹੁਣ ਵਧੀ ਜਾਂਦੇ ਆ।
ਹਾਂ, ਵਧੀ ਜਾਂਦੇ ਆ।
ਨਹੀਂ, ਉਸ ਟਾਈਮ ਨਹੀਂ ਤੁਹਾਨੂੰ ਲੱਗਦਾ ਸੀ ਵੀ ਅਸੀਂ ਟ੍ਰੇਨਿੰਗ ਕਰਕੇ ਹੀ ਕੰਮ ਸ਼ੁਰੂ ਕਰੀਏ, ਵੀ ਅਸੀਂ ਟ੍ਰੇਨਿੰਗਾਂ ਲਈਏ ਪਹਿਲਾਂ, ਵੀ ਫਾਰਮ ਬਣਾਉਣਾ?
ਆ ਨਹੀਂ ਵੀਰੇ, ਉਦੋਂ ਕੋਈ ਇਹੋ ਜਿਹੀ ਮੇਰੇ ਬੱਚੇ ਆਪਣੀ ਕੋਈ ਪਲੈਨਿੰਗ ਨਹੀਂ ਸੀਗੀ ਵੀ ਆਪਾਂ ਬਰਬਰੀਆਂ ਰੱਖਣੀਆਂ ਜਾਂ ਬ ਬੱਕਰੀਆਂ ਰੱਖਣੀਆਂ।
ਹਾਂ। ਹੂੰ ਹੂੰ
ਬੱਚਾ ਕਹਿੰਦਾ ਵੀ ਬਸ ਲੈਣੀਆਂ ਤੇ ਸ਼ੌਂਕ ਨੂੰ ਰੱਖੀਆਂ ਸੀਗੀਆਂ, ਸ਼ੌਂਕ ਤੋਂ ਹੁਣ ਬਿਜ਼ਨਸ ਬਣ ਗਿਆ।
ਸ਼ੌਂਕ ਤੋਂ ਬਿਜ਼ਨਸ ਬਣ ਗਿਆ।
ਹਾਂ।
ਹਾਂ, ਨਹੀਂ ਇੱਕ ਗੱਲ, ਇਹ ਗੱਲ ਜ਼ਰੂਰੀ ਹੈ ਹਰੇਕ ਬੰਦੇ ਲਈ। ਕਹਿੰਦੇ ਜੇ ਕੋਈ ਕੰਮ ਸ਼ੁਰੂ ਕਰਨਾ ਹੈ ਨਾ, ਕਿਉਂਕਿ ਅੱਜ ਕੱਲ੍ਹ ਪਤਾ ਕੀ ਆ ਜੀ, ਛੋਟਾ ਬੰਦਾ ਪਤਾ ਕੀ ਆ, ਜਿਵੇਂ ਕੋਈ ਵੱਡਾ ਲਾ ਲਓ ਜਾਂ ਛੋਟਾ ਲਾ ਲਓ, ਅਗਲਾ ਕਹਿੰਦਾ ਯਾਰ ਵੱਡਾ ਕੰਮ ਕਰੀਏ, ਵੀ ਵੱਡਾ ਕੰਮ ਕਰ ਲਈਏ ਵੀ ਸਭ ਤੋਂ ਪਹਿਲਾਂ, ਕਿਉਂਕਿ ਉਹ ਚੀਜ਼ਾਂ ਉਹਨੂੰ ਪਤਾ ਨਹੀਂ ਹੁੰਦੀਆਂ ਵੀ ਅੱਗੇ ਜਾ ਕੇ ਕੀ ਇਹਦੇ ਵਾਧੇ ਘਾਟੇ ਹੋ ਸਕਦੇ, ਕੀ ਨੁਕਸਾਨ ਹੋ ਸਕਦੇ ਆ।
ਹਾਂਜੀ। ਨਹੀਂ। ਹਾਂਜੀ
ਇਹ ਦੋਸਤੋ ਇੱਕ ਤੁਹਾਨੂੰ ਵੀ ਮੈਂ ਕਹਿਣਾ ਚਾਹੁੰਦਾ, ਜਿਹੜੇ ਬੰਦੇ ਆਪਣਾ ਜਾਂ ਵੀਰ ਭਰਾ ਆਪਣਾ ਕੋਈ ਵੀਡੀਓ ਦੇਖੀ ਜਾਂਦਾ, ਬਾਕੀ ਤੁਸੀਂ ਰਾਜਵੀਰੇ ਰਾਜਵੀਰ ਬਾਈ ਦੀਆਂ ਵੀਡੀਓ ਦੇਖਦੇ ਹੁੰਦੇ ਮੱਟ ਦਾਦੂ ਵਾਲੇ ਦੀਆਂ ਨਾ, ਤੁਸੀਂ ਉਹ ਗੌਰ ਨਾਲ ਦੇਖਿਆ ਕਰੋ, ਉਹਦੇ ਵਿੱਚ ਬਹੁਤ ਇੱਕ ਅਹਿਮ ਜਾਣਕਾਰੀ ਹੁੰਦੀ ਆ। ਆਹੀ ਚੀਜ਼ਾਂ ਦੇ, ਆਹੀ ਚੀਜ਼ ਜਿਹੜੇ ਆਪਾਂ ਅੱਜ ਗੱਲਬਾਤ ਕਰ ਰਹੇ ਹਾਂ, ਇਹੀ ਹਾਲਾਤਾਂ ਦੇ ਉੱਪਰ ਵੀਡੀਓ ਹੁੰਦੀਆਂ, ਕਿਉਂਕਿ ਉਹ ਸੱਚੀਆਂ ਜਿਹੀਆਂ ਗੱਲਾਂ ਕਰਦਾ, ਉਹ ਬੋਲਦਾ ਸੱਚ ਆ, ਲੋਕਾਂ ਨੂੰ ਕੌੜਾ ਵੀ ਲੱਗਦਾ ਹੋਊਗਾ ਕਈਆਂ ਨੂੰ, ਪਰ ਆਹੀ ਚੀਜ਼ਾਂ ਨੇ।
ਹਾਂਜੀ
ਜਿਵੇਂ ਹੁਣ ਭੈਣ ਨੇ ਦੱਸਿਆ ਵੀ ਮੈਂ ਤਿੰਨ ਬੱਕਰੀਆਂ ਰੱਖੀਆਂ, ਠੀਕ ਆ।
ਹਾਂਜੀ। ਨਾਲੇ ਇੰਨੀ ਕੁ ਜਗ੍ਹਾ ਤੋਂ ਸਟਾਰਟ ਕੀਤਾ ਸੀ, ਸਿਰਫ ਆਪਣੇ ਘਰੇ ਨਾ ਇੱਕ ਪੁਰਾਣਾ ਨਹਾਉਣ ਵਾਲਾ ਪਿਆ ਸੀ ਜਿਹਨੂੰ ਅਸੀਂ ਵਰਤਦੇ ਨਹੀਂ ਸੀਗੇ।
ਅੱਛਾ, ਜਿਹੜਾ ਆਹ ਖੁੱਡਾ ਜਿਹਾ।
ਹਾਂ, ਅਸੀਂ ਜਦੋਂ ਜਦੋਂ ਗਏ ਨਾ ਤੇ ਅਸੀਂ ਸਾਈ ਦੇ ਆਏ ਤੇ ਦੂਜੇ ਦਿਨ ਆ ਕੇ ਤੇ ਬਾਹਰ ਕੱਢ ਕੇ ਤੇ ਤੁਰਤ ਪੈਰ ਲਿਆ ਕੇ, ਨਾ ਕਿਸੇ ਦੀ ਸਲਾਹ ਲਈ ਵੀ ਮੈਂ ਬੱਕਰੀ ਰੱਖਣੀ ਹੈ ਜਾਂ ਨਹੀਂ ਰੱਖਣੀ।
ਅੱਛਾ। ਹਾਂ ਹਾਂ
ਬਸ ਆਪਦਾ ਮਨ ਸੀਗਾ ਵੀ ਲਿਆ ਰੱਖਣੀ ਹੈ ਤੇ ਜਦੋਂ ਲਿਆਂਦੀ ਫਿਰ ਉਹਨਾਂ ਨੂੰ ਬੱਚਿਆਂ ਵਾਂਗੂ ਪਾਲਿਆ। ਇਹ ਨਹੀਂ ਹੈਗਾ ਵੀ ਕਿੱਲੇ ਤੇ ਬੰਨ੍ਹਤੀਆਂ ਨਾ।
ਹਾਂ। ਉਹ ਤਾਂ ਮੈਂ ਹੁਣ ਦੇਖਿਆ ਜਿਵੇਂ ਤੁਸੀਂ ਜਵਾਕਾਂ ਦਾ ਮੋਹ ਕਰਦੇ ਹੋ, ਆਏ ਉਹ ਕਰਦੇ ਤੁਹਾਡਾ ਜੀ ਤੁਸੀਂ।
ਅੱਜ ਵੀ ਹੁਣ ਇਹ ਖੇਤ ਗਏ ਸੀਗੇ, ਤਿੰਨ ਵਜੇ ਛੱਡੀਆਂ ਸੀ ਖੁੱਲੀਆਂ, ਸਾਢੇ ਚਾਰ ਵਜੇ ਲਿਆ ਕੇ ਬੰਨੀਆਂ, ਗੇੜਾ ਜ਼ਰੂਰ ਦਵਾਉਂਦੇ ਆ।
ਹੂੰ ਹੂੰ ਆਪ ਜਾਂਦੇ ਹੋ ਫਿਰ?
ਹਾਂ, ਕੋਈ ਚੱਕਰ ਨਹੀਂ ਜਦੋਂ ਰੱਖੇ ਹੋਏ ਆ,
ਖਿੱਚ ਦਿੰਦੇ ਹੋ ਕੰਮ ਨੂੰ?
ਇੱਥੇ ਆ ਇੱਥੇ ਆਪਣਾ ਆਪਦੀ ਥਾਂ ਪਿਆ ਮੂਹਰੇ ਵਾਧੂ
ਉਹ ਕੋਈ ਚੱਕਰ ਹੀ ਨਹੀਂ ਵੀਰੇ।
ਅੱਛਾ
ਤੇ ਇੱਥੇ ਖੁੱਲ੍ਹੀ ਛੱਡ ਦਿੰਦੀ ਦੋ ਘੰਟੇ ਫਿਰ ਕੇ ਤੇ ਫਿਰ ਆ ਜਾਂਦੀ ਹੈ।
ਅੱਛਾ।
ਵੀਰੇ ਪਰ ਇੱਕ ਵਾਰੀ ਕੁੰਨੇ ਕੁਛ ਪਾਈ ਚੱਲ, ਜਿੰਨਾ ਚਿਰ ਇਹ ਤੋਰਾ ਫੇਰਾ ਨਹੀਂ ਨਾ ਕਰਨਗੀਆਂ, ਉਹਨਾਂ ਚਿਰ ਇਹ ਵੱਧਦੀਆਂ ਹੀ ਨਹੀਂ ਹੈਗੀਆਂ।
ਹੂੰ ਹੂੰ ਅੱਛਾ, ਇਹ ਵੀ ਚੀਜ਼ ਹੈ ਨਾ ਹੈਗੀ ਆ ਵੀ ਬੰਦਾ ਜੇ ਫਾਰਮ 'ਚ ਰੱਖ ਲੈਂਦਾ, ਜਿਵੇਂ ਹੁਣ ਸਾਡੇ ਕਈ ਅ, ਭਰਾ ਫਾਰਮ ਖੋਲ੍ਹੀ ਜਾਂਦੇ ਆ, ਕਈ ਛੱਡੀ ਵੀ ਜਾਂਦੇ ਆ, ਉਹਨਾਂ ਦਾ ਤੁਹਾਨੂੰ ਲੱਗਦਾ ਕੀ ਕਾਰਨ ਹੋ ਸਕਦਾ ਵੀ ਜਿਹੜੇ ਛੱਡੀ ਜਾਂਦੇ ਆ, ਵੀ ਬੰਦੇ ਛੇਤੀ ਸਾਥ ਛੱਡ ਜਾਂਦੇ ਆ ਵੀ ਕੋਈ ਬੰਦਾ?
ਹਾਂ ਹਾਂ ਵੀਰੇ ਉਹ ਤਾਂ ਹੁਣ ਵੀਰੇ ਉਹ ਬੰਦੇ ਜਿਹੜੇ ਉਸ ਲੈਵਲ 'ਤੇ ਰਹੇ ਉਹਨਾਂ ਨੂੰ ਪਤਾ ਹੋਊ ਵੀ ਉਹਨਾਂ ਦੇ ਫੇਲ ਹੋਣ ਦੇ ਕੀ ਕਾਰਨ ਹੈ।
ਨਾ ਬੇਟੇ।
ਹੂੰ
ਹੁਣ ਆਪਾਂ ਨੂੰ ਤਾਂ ਉਹਨਾਂ ਬਾਰੇ ਕੋਈ ਪਤਾ ਨਹੀਂ ਹੈਗਾ ਵੀ ਉਹਨਾਂ ਦੇ ਫੇਲ ਹੋਣ ਦੇ ਕੀ ਕਾਰਨ ਰਹੇ ਆ।
ਹੂੰ
ਅਤੇ ਪਰ ਆਪਾਂ ਇਹ ਕਹਿੰਦੇ ਹਾਂ ਵੀ ਜਦੋਂ ਕੋਈ ਕਿੱਤਾ ਕਰਨਾ ਫਿਰ ਉਹਨੂੰ ਸੌ ਪਰਸੈਂਟ ਦਿਓ, ਠੀਕ ਹੈ।
ਹੂੰ ਹੋਰ ਨਾਲ ਕੀ ਕੀ ਕੰਮ ਕਰਦੇ ਹੋ ਘਰ ਦਾ?
ਨਾਲ ਆਪਦੀ ਸ਼ੋਪ ਹੈ ਅਤੇ ਪਹਿਲਾਂ ਕਰਦੇ ਸੀ, ਨੌ ਸਾਲ ਹੋ ਗਏ ਸੀ ਸਿਲਾਈ ਦਾ ਹੀ ਕਰਦੇ ਸੀ।
ਕਾਹਦੀ?
ਫਿਰ ਮੈਂ ਪਿੱਤੇ ਦਾ ਆਪਰੇਸ਼ਨ ਕਰਾ ਲਿਆ।
ਹੂੰ ਅੱਛਾ
ਫਿਰ ਡਾਕਟਰ ਕਹਿੰਦੇ ਨਾ ਵੀ ਅੱਗੇ ਤਿੰਨ ਸੂਟ ਸਿਉਂ ਦਿੰਦੀ ਸੀ ਦਿਨ ਦੇ, ਅਤੇ ਫਿਰ ਨਾਲ ਨਾਲ ਕੱਪੜੇ ਰੱਖ ਲਏ, ਕੱਪੜੇ ਵੇਚਣੇ ਸ਼ੁਰੂ ਕਰਤੇ, ਤਿੰਨ ਕੁ ਬੱਕਰੀਆਂ ਰੱਖੀਆਂ ਸੀ।
ਜੀ। ਹੂੰ ਜੀ।
ਹੁਣ ਇਹ ਵੀ ਸਤਾਈ ਅਠਾਈ ਨਗ ਹੋ ਗਏ, ਥੋੜ੍ਹੇ ਦਿਨਾਂ 'ਚ ਪੈਂਤੀ ਨਗ ਹੋ ਜਾਣਗੇ, ਬੱਕਰੀਆਂ ਛੇ ਸੱਤ ਹੋਰ ਸੂ ਹਾਂ ਸੂਣ ਵਾਲੀਆਂ।
ਹੂੰ ਸੂਈ ਜਾਂਦੀਆਂ ਨਾ। ਪਰ ਇੱਕ ਚੀਜ਼ ਮੈਂ ਦੇਖੀ ਆ ਕਿ ਅ, ਸਾਰੇ ਹੀ ਇਦਾਂ ਦੇ ਨੇ ਵੀ ਜਿਵੇਂ ਤਿੰਨ ਤਿੰਨ ਬੱਚੇ ਦਿੱਤੇ ਆ ਬੱਕਰੀਆਂ ਨੇ।
ਵੀਰੇ ਤਾਂ ਪਰਮਾਤਮਾ ਵੱਲੋਂ ਹੈ ਵੀ ਮੇਰੇ ਘਰੇ ਜਿਨ੍ਹਾਂ ਦੇ ਘਰੇ ਪਹਿਲਾਂ ਸੀਗੀਆਂ ਉੱਥੇ ਦੋ ਦੋ ਦਿੱਤੇ ਸੀ ਹੁਣ ਤੱਕਰ, ਮੇਰੇ ਘਰੇ ਆ ਕੇ ਵੀ ਤਿੰਨ ਤਿੰਨ।
ਹੈਂ ਹੂੰ ਪਰ ਅੱਜ ਸਾਨੂੰ ਤੁਸੀਂ ਨਾ ਇੱਕ ਗੱਲ ਸਾਡੇ ਨਾਲ ਮਾੜੀ ਕੀਤੀ ਆ ਵੀ ਦੋਸਤੋ ਆਪਣੇ ਨਾਲ, ਕਿਉਂਕਿ ਇਹਨਾਂ ਦੇ ਘਰੇ ਜਵਾਕਾਂ ਦੀ ਲੱਗੀ ਪਈ ਆ ਰੌਣਕ, ਆਪਾਂ ਨੂੰ ਲੱਡੂ ਲੁੱਡੂ ਨਹੀਂ ਖਵਾਏ ਇਹਨਾਂ ਨੇ। ਇਹ ਨਾ ਬਣੀ ਪੈਂਡਿੰਗ ਰਹਿ ਗਏ, ਜਿੱਦੇ ਫਾਰਮ ਪਾਇਆ ਉਹਦੇ ਆਪਾਂ ਆਵਾਂਗੇ ਜ਼ਰੂਰ, ਇਹਨਾਂ ਦੇ ਫਾਰਮ ਦੀ ਓਪਨਿੰਗ ਵੀ ਕਰਕੇ ਜਾਵਾਂਗੇ। ਚਲੋ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਭੈਣ ਜਲਦੀ ਤੋਂ ਜਲਦੀ ਉਹ ਚੀਜ਼ ਮੁਕਾਮ ਤੇ ਪਹੁੰਚੇ ਹਨਾ।
ਹਾਂਜੀ। ਨਹੀਂ ਵੀਰੇ, ਖਵਾਵਾਂਗੇ ਜ਼ਰੂਰ, ਜ਼ਰੂਰ ਜ਼ਰੂਰ ਖਵਾਵਾਂਗੇ ਲੱਡੂਆਂ ਦੀ, ਜਿਹੜੇ ਤੁਸੀਂ ਕਹੋਗੇ ਉਹੀ ਖਵਾ ਦਾਂਗੇ।
ਚਲੋ ਅਰਦਾਸਾਂ ਹੀ ਹੁੰਦੀਆਂ ਨਾ ਸਾਰਿਆਂ ਦੀਆਂ। ਹੈਂ, ਕਿਹੜੇ ਖਵਾਓਗੇ? ਲਓ ਵੀ ਮਿੱਤਰੋ ਨੋਟ ਕਰ ਲਓ, ਆਪਾਂ ਲੱਡੂ ਜ਼ਰੂਰ ਖਾਣ ਆਵਾਂਗੇ ਹਨਾ।
ਹਾਂਜੀ ਹਾਂਜੀ।
ਚਲੋ ਵਧੀਆ ਗੱਲ ਆ ਬਾਈ, ਕਿਵੇਂ ਆ ਫਿਰ, ਠੀਕ ਆ?
ਵੀਰੇ ਸਤਿ ਸ੍ਰੀ ਅਕਾਲ ਤੁਹਾਡਾ ਜੀ।
ਤੇ ਕੀ ਕੰਮ ਕਰਦੇ ਹੋ?
ਆਪਾਂ ਕੰਮ ਖੇਤੀਬਾੜੀ ਦਾ ਤੇ ਆਹ ਬਸ ਕਰਦੇ ਸੀਗੇ ਬੱਕਰੀ, ਬਸ ਇਹੀ ਸਾਂਭੀ ਜਾਂਦੇ, ਮਾੜਾ ਮੋਟਾ ਸਾਥ ਦਿੰਦੇ ਹਾਂ ਕੋਈ।
ਦਿੰਦੇ ਹੋ ਭੈਣ ਨਾਲ ਸਾਥ ਪੂਰਾ ਕਿ ਇਕੱਲਾ ਹੀ ਇਹੀ ਸਾਂਭੀ ਜਾਂਦੇ ਆ? ਹਾਂ, ਤੂੰ ਫਿਰ ਖੇਤੀ ਬੰਨੀ ਹੁੰਦਾ ਹੈ?
ਹਾਂ, ਖੇਤੀਬਾੜੀ ਹੁੰਦੀ
ਠੀਕ ਹੈ
ਆਪਾਂ ਨੂੰ ਪੱਠੇ ਲਿਆ ਦਿੰਦੇ ਆ, ਇੰਨਾ ਹੀ
ਪਹਿਲਾਂ
ਠੀਕ ਹੈ।
ਸਹਾਰਾ ਬਹੁਤ ਹੈ।
ਹਾਂ, ਉਹ ਇੱਥੇ ਤੁਸੀਂ ਪਾਈ ਜਾਂਦੇ ਹਨਾ
ਇੱਥੇ ਬਸ ਲਿਆ ਦਈਦਾ ਸਮਾਨ ਤੇ ਪਾ ਦਈਦਾ ਮਾੜਾ ਮੋਟਾ, ਤੜਕੇ ਹੱਥ ਨੇ ਥੋੜ੍ਹਾ ਬਹੁਤਾ ਕੰਮ ਕਰਾ ਦਿੰਦੇ ਆ।
ਨਾਲ ਹਨਾ, ਹੱਥ ਵਾਲਾ ਆ ਜਾਂਦਾ।
ਹਾਂ, ਅਤੇ ਬਾਕੀ ਤਾਂ ਇਹੀ ਸਾਂਭਦੀ ਹੈ।
ਹੂੰ
ਬਾਕੀ ਕਹਿੰਦੇ ਜੇ ਮੀਂਹ ਕਣੀ ਵੀ ਹੋਵੇ ਨਾ ਤੇ
ਜੇ
ਹਾਂ।
ਕਹਿੰਦੇ ਮੈਨੂੰ ਪਤਾ ਵੀ ਮੇਰੇ ਸਾਂਭਣ ਵਾਲੀ ਹੈਗੀ ਹੈ।
ਅੱਛਾ ਜੀ, ਇੱਕ ਨਾ ਮੈਂ ਭਾਈ ਉੱਥੇ ਨਾ ਵੀਡੀਓ ਦੇਖੀ ਜਾਂਦਾ ਸੀ ਤੁਹਾਡੀ ਆਉਂਦੀ ਸੀ ਜਦੋਂ ਤੁਸੀਂ ਰਾਜਵੀਰ ਬਾਈ ਦੇ ਪੇਜ ਤੇ ਤੁਸੀਂ ਨਾ ਮਟਰ ਦੱਦੂ ਵਾਲੇ ਦੇ ਵੀਡੀਓ ਕਰੀ ਸੀ ਇੱਕ, ਤੁਹਾਡਾ ਇੰਟਰਵਿਊ ਜਦੋਂ, ਉਹਦੇ 'ਚ ਮੈਂ ਇੱਕ ਚੀਜ਼ ਦੇਖੀ, ਕਿਉਂਕਿ ਆਮ ਆਪਾਂ ਗੱਲ ਸੁਣਦੇ ਹੁੰਦੇ ਆ, ਕਹਿੰਦੇ ਇੱਕ ਕਹਾਵਤ ਨਹੀਂ ਬਣੀ, ਕਹਿੰਦੇ ਬੱਕਰੀ ਸਲਾਬ ਨਾਲ ਮਰ ਜਾਂਦੀ ਹੁੰਦੀ ਹੈ ਨਾ, ਇੱਕ ਕਹਾਵਤ ਜੀ ਬਣੀ ਵੀ ਆ
ਹਾਂਜੀ ਹਾਂਜੀ
ਉਹ ਕਹਿੰਦੇ
ਹਾਂਜੀ ਹਾਂਜੀ।
ਵੀ ਤੁਸੀਂ ਕਹਿੰਦੇ ਵੀ ਨਵਾਉਂਦੇ ਹੋ
ਉਹ ਕਹਿੰਦੇ ਅਮਲੀ ਅਮਲੀ ਦੇ ਤੇ ਬੱਕਰੀ ਦੇ ਪਾਣੀ ਡੁੱਲਿਆ ਮਾੜਾ ਹੀ ਮਾੜਾ।
ਮਾੜਾ। ਹਾਂ, ਵੀ ਉਹ ਬੱਕਰੀ ਵਾਲੀ ਕਹਾਵਤ ਉਹ ਸੱਚ ਆ, ਤੁਸੀਂ ਤਾਂ ਕਹਿੰਦੇ ਵੀ ਬੱਕਰੀਆਂ ਨਵਾਉਂਦੇ ਆ ਅਸੀਂ, ਇਹਦਾ
ਹਾਂ।
ਨਹੀਂ ਵੀਰੇ, ਆਪਾਂ ਤਾਂ ਨਵਾਉਂਦੇ ਆ।
ਕੀ ਰੀਜਨ? ਠੀਕ ਹੈ ਜੀ।
ਜਿਵੇਂ ਹੁਣ ਆਪਣੇ ਬੱਚੇ ਛੋਟੇ ਆ, ਉਹਨਾਂ ਨੂੰ ਪਿੱਸੂਆਂ ਦੀ ਬਾਹਲੀ ਸ਼ਿਕਾਇਤ ਆਉਂਦੀ ਹੈ।
ਹਾਂ।
ਬਾਕੀ ਹੁਣ ਜਿਵੇਂ ਜਿਹੜੇ ਹਿਸਾਬ ਦਾ ਮੌਸਮ ਹੈ, ਜੂਆਂ ਪਿੱਸੂ ਹੁਣ ਸਟਾਰਟ ਹੋਣੇ ਆ ਪਸ਼ੂਆਂ ਦੇ, ਜੇ ਹੁਣ ਨਵਾਏ ਹੋਣਗੇ ਉਹਨਾਂ ਨੂੰ ਇਹ ਸ਼ਿਕਾਇਤ ਨਹੀਂ ਆਉਂਦੀ ਹੈਗੀ।
ਹੂੰ ਠੀਕ ਹੈ ਜੀ।
ਦੂਜਾ ਬਰੀਡਰ ਨੂੰ ਨਵਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜਦੋਂ ਬਰੀਡਰ ਨੂੰ ਆਪਾਂ ਨਹੀਂ ਨਵਾਉਂਦੇ ਉਹਦੀਆਂ ਖੁੱਚਾਂ 'ਤੇ ਜ਼ਖਮ ਹੋ ਜਾਂਦੇ ਆ।
ਹੂੰ ਠੀਕ ਹੈ ਜੀ।
ਬਾਕੀ ਆਪਣੇ ਤਾਂ ਬਈ ਬੱਚਿਆਂ ਵਾਂਗੂ ਸਾਰਾ ਦਿਨ ਨਾਲ ਹੀ ਰਹਿੰਦੇ ਆ। ਜੇ ਹੁਣ ਆਪਾਂ ਉਹਨਾਂ ਨੂੰ ਨਵਾਵਾਂ ਧਵਾਵਾਂਗੇ ਨਹੀਂ, ਆਪਣੇ ਬੱਚਿਆਂ 'ਚ ਹੀ ਰਹਿਣਾ ਉਹਨਾਂ ਨੇ ਤਾਂ।
ਹੂੰ
ਅਸੀਂ ਤਾਂ ਨਵਾਉਂਦੇ ਹਾਂ ਜ਼ਰੂਰ।
ਹੂੰ ਤੁਸੀਂ ਤਾਂ ਡਾਕਟਰ ਵਹਿਮਾਂ ਦੇ ਬਣੀ ਫਿਰਦੇ ਹੋ।
ਨਹੀਂ
ਇਹ ਇੰਨੀ ਜਾਣਕਾਰੀ ਫਿਰ ਕਿੱਧਰੋਂ ਹਾਸਲ ਕਰਦੇ ਹੋ?
ਬਾਈ ਜੀ, ਪ੍ਰੈਕਟੀਕਲ ਦੱਸਦੇ ਆ, ਜਦੋਂ ਆਪਾਂ ਨਵਾ ਕੇ ਦੇਖਦੇ ਹਾਂ, ਕਰਕੇ ਦੇਖਦੇ ਹਾਂ, ਜਿਹੜੇ ਕੰਮ 'ਚ ਉਤਰ ਕੇ ਦੇਖਦੇ ਹਾਂ। ਹੋਰ ਕੋਈ ਤੁਹਾਨੂੰ ਕੁਛ ਨਹੀਂ ਸਿਖਾ ਸਕਦਾ ਜਿੰਨਾ ਚਿਰ ਤੁਸੀਂ ਆਪ ਨਹੀਂ ਮੈਦਾਨ 'ਚ ਉਤਰਦੇ।
ਹੂੰ ਹੂੰ
ਤੁਹਾਨੂੰ ਪਤਾ ਨਹੀਂ ਵੀ ਆਹ ਚੀਜ਼ ਦਾ ਕੀ ਨੁਕਸਾਨ ਹੈ ਜਾਂ ਆਹ ਚੀਜ਼ ਦਾ ਕੀ ਨੁਕਸਾਨ ਹੈ।
ਹੂੰ
ਪ੍ਰੈਕਟੀਕਲ ਕਰਕੇ ਦੇਖੋਗੇ ਫਿਰ ਪਤਾ ਲੱਗਦਾ। ਹੁਣ ਡੇਢ ਸਾਲ 'ਚ ਰੱਖੀਆਂ, ਕਿਸੇ ਤੋਂ ਸਿੱਖੀਆਂ ਗੱਲਾਂ ਦਾ ਕੁਛ ਨਹੀਂ ਪੈਂਦਾ, ਉਹ ਤਾਂ ਇੱਕ ਵਾਰੀ ਸੁਣ ਲਾਂਗੇ, ਦੂਜੇ ਪਾਸੇ ਨਿਕਲ ਜੂ। ਜਿੰਨਾ ਚਿਰ ਆਪਾਂ ਕਰਕੇ ਨਹੀਂ ਨਾ ਦੇਖਦੇ, ਉਹਨਾਂ ਚਿਰ ਦਿਮਾਗ 'ਚ ਆਉਂਦੀ ਨਹੀਂ।
ਹੂੰ ਮੈਂ ਤੁਹਾਡੇ ਗੁਆਂਢ 'ਚ ਬਾਈ ਆ ਆਪਣਾ ਰਾਜਵੀਰ ਮੱਟ ਦਾਦੂ ਵਾਲਾ ਹੈ, ਉਹ ਤੋਂ ਉਹ ਤੋਂ ਬਹੁਤ ਗੱਲਾਂ ਸਿੱਖਿਆ, ਮੈਨੂੰ ਲੱਗਦਾ ਵੀ ਉਹਦਾ ਥੋੜਾ ਜਿਹਾ ਤੁਹਾਡੇ 'ਚ ਜ਼ਿਆਦਾ ਬੋਲਦਾ ਕੁਛ ਹੈ। ਹੈ
ਉਹ ਤਾਂ ਬਾਈ ਹੁਣ ਸਾਨੂੰ ਟ੍ਰੇਨਿੰਗ ਤੇ ਮਿਲਿਆ, ਪਰ ਸਿਰੇ ਹੀ ਕਰਾਉਂਦਾ ਉਹ ਵੀ, ਉਹ ਵੀ ਸਾਡੇ ਨਾਲ ਦੇ ਸੱਚੀਆਂ ਗੱਲਾਂ ਕਹਿੰਦਾ, ਖਰੀਆਂ ਕਹਿੰਦਾ, ਉਹ ਲੱਗਦੀਆਂ ਕਈਆਂ ਨੂੰ ਹੈ।
ਹੈ ਹਾਂ ਲੱਗਦੀਆਂ, ਸਹੀ ਗੱਲ ਆ।
ਨਹੀਂ ਨਹੀਂ ਉਹ
ਨਹੀਂ ਰਾਜਵੀਰ ਬਾਈ ਦੀਆਂ ਮੈਂ ਜਿਹੜੀ ਤੁਹਾਡੇ 'ਚ ਝਲਕ ਬੋਲਦੇ ਨੇ, ਇਹ ਤੁਸੀਂ ਗੱਲਾਂ ਕਰਦੇ ਹੋ, ਮੈਨੂੰ ਐਂ ਲੱਗਦਾ ਵੀ ਮੱਟ ਦਾਦੂ ਵਾਲਾ ਇਹ ਇੱਧਰਲੇ ਪਾਸੇ ਨੂੰ ਕਬਜ਼ਾ ਜ਼ਿਆਦਾ ਕਰਦਾ ਆਉਂਦਾ ਹੈ, ਕਸਮਾਨ ਪਾਈ ਆਉਂਦਾ, ਜਿਹੜੇ ਹਿਸਾਬ ਨਾਲ ਤੁਹਾਡੇ 'ਚ ਟ੍ਰੇਨਿੰਗ ਦਾ ਜਨੂਨ ਬੋਲਦਾ ਵੀ ਹਾਂ ਸਾਨੂੰ ਆਹ ਚੀਜ਼ ਦਾ ਜਨੂਨ ਆ, ਵੀ ਆਹ ਚੀਜ਼ ਹੈਗੀ ਆ ਤਾਂ ਹੈਗੀ ਆ।
ਐ ਨਾ ਫੇਰ ਹਾਂ।
ਇੱਕ ਬੰਦੇ ਨੂੰ ਹੁੰਦਾ ਨਾ ਵੀ ਹਾਂ ਵੀ ਮੈਂ ਆਹ ਚੀਜ਼ ਜੇ ਆਪਾਂ ਕਰਾਂਗੇ, ਪ੍ਰੈਕਟੀਕਲ ਕਰਾਂਗੇ, ਇਹ ਜ਼ਰੂਰੀ ਵੀ ਆਪਦੇ ਵਿੱਚ ਹੋਣੀ ਵੀ ਚਾਹੀਦੀ ਆ ਨਾ।
ਨਹੀਂ ਬਾਈ, ਜਦੋਂ ਆਪਾਂ ਨਾ ਵਰਤ ਚੀਜ਼ ਨੂੰ ਰੱਖਦੇ ਹਾਂ, ਪਤਾ ਲੱਗ ਜਾਂਦਾ ਆਪਾਂ ਨੂੰ, ਪ੍ਰੈਕਟੀਕਲ ਕਰਦੇ ਰਹਿੰਦੇ ਹਾਂ ਵੀ ਆਹ ਚੀਜ਼ ਹੈਗੀ ਆ, ਫਿਰ ਪਤਾ ਲੱਗਦਾ।
ਹੂੰ
ਕਿਸੇ ਦੀ ਗੱਲ ਤੇ ਕੋਈ ਨਹੀਂ ਉਹ ਹੁੰਦਾ ਹੈਗਾ।
ਹੂੰ ਸਹੀ ਗੱਲ ਆ।
ਹਾਂ, ਬਾਕੀ ਵੀਰਾ ਤਾਂ ਵੀਰੇ ਸਿਰੇ ਹੀ ਲਾਉਂਦਾ, ਸੱਚੀਆਂ ਗੱਲਾਂ ਕਹਿੰਦਾ, ਸੱਚੀ ਚੀਜ਼ ਦਿਖਾਉਂਦਾ, ਉਹ ਕਈਆਂ ਨੂੰ ਲੱਗਦੀ ਹੈ ਫਿਰ।
ਹੂੰ ਹਾਂ, ਤੁਹਾਨੂੰ ਨੀ comment ਆਉਂਦੇ ਵੀ ਆਹ ਆਹ ਬੰਦਾ ਬਾਹਲਾ ਕੱਬਾ ਬੋਲਦਾ?
ਫਿਰ ਗਾਂਹ ਵਾਲੇ ਕਿਹੜੇ ਭਲੇ ਆ, ਗਾਂਹ ਵਾਲੇ ਵੀ ਸੱਚੀਆਂ ਦੇ ਚੱਲਣ ਵਾਲੇ ਆ।
ਹਾਂ ਸਹੀ ਗੱਲ ਆ ਜੀ। ਮਤਲਬ ਇੱਕ ਬਾਈ ਹੋਰ ਚੀਜ਼ ਮੈਂ ਦੇਖਿਆ, ਜਿਵੇਂ ਕਈ ਵਾਰੀ ਐਂ ਹੁੰਦਾ ਵੀ ਜਿਵੇਂ ਬੁੜੀਆਂ ਆਪਣੀਆਂ, ਜਿਵੇਂ ਹੁਣ ਆਮ ਬਜ਼ੁਰਗ ਆ, ਸਾਡੀਆਂ ਭੈਣਾਂ ਹੋਰ ਵੀ ਨੇ, ਵੀ ਉਹਨਾਂ ਨੂੰ ਆਪਣੇ ਕਈ ਲੋਕ ਜਿਵੇਂ ਹੁਣ ਚਲੋ ਤੁਸੀਂ ਕਿਹਾ ਵਾ ਵੀ ਤੁਸੀਂ ਚਲੋ ਕਰੀ ਜਾਂਦੇ ਹੋ ਰਲ ਮਿਲ ਕੇ ਹਨਾ, ਦੋਨੇ ਪਰਿਵਾਰ ਤੁਸੀਂ ਆਪ ਆਪਦੀ ਹਸਬੈਂਡ ਵਾਈਫ ਹਨਾ ਦੋਨੇ ਕਰੀ ਜਾਂਦੇ ਹੋ, ਪਰ ਇੱਕ ਚੀਜ਼ ਨਾ ਇਹ ਕੀ ਕਹਿਣਾ ਚਾਹੁੰਦੇ ਹੋ ਵੀ ਮਤਲਬ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਯਾਰ ਵੀ ਜਿਵੇਂ ਹੁਣ ਤੁਸੀਂ ਖੁੱਲ੍ਹ ਛੁੱਟੀ ਦਿੱਤੀ ਵੀ ਕਰੋ ਜਿਵੇਂ ਕਰਨਾ ਹਨਾ, ਵੀ ਕੰਮ ਕਰਨਾ ਇਹ ਕੰਮ ਹੈ ਇੱਕ ਤਰ੍ਹਾਂ ਦਾ, ਨਹੀਂ ਲੋਕ ਸ਼ਰਮ ਮੰਨਦੇ ਆ ਵੀ ਇਹ ਚੀਜ਼ ਅਸੀਂ ਕਰਨੀ ਨਹੀਂ।
ਬਾਈ ਬਾਈ ਜੀ, ਇਹ ਤਾਂ ਜੇ ਇੱਕ ਆਪਾਂ ਕੰਮ ਲੱਗੇ ਰਵਾਂਗੇ, ਇੱਕ ਤਾਂ ਸਰੀਰ ਬਣਿਆ ਰਹਿੰਦਾ ਬੰਦੇ ਦਾ, ਤੁਰਿਆ ਫਿਰਿਆ ਤੁਰ ਤੁਰਾ ਫਿਰਿਆ ਰਹਿੰਦਾ।
ਹੂੰ ਹੂੰ ਹੂੰ
ਦੂਜੇ ਇੱਕ ਤਾਂ ਸ਼ੌਂਕ ਹੈ, ਦੂਜਾ ਬਿਜ਼ਨਸ ਬਣ ਜਾਂਦਾ।
ਹੂੰ ਹੂੰ
ਨਾਲੇ ਬੰਦਾ ਜਦੋਂ ਆਪਾਂ ਸਾਥ ਦਿੰਦੇ, ਦੋਨੇ ਜਣੇ ਸਾਥ ਇੱਕੋ ਜਿਹਾ ਹੋਵੇ, ਫਿਰ ਕੰਮ ਆਟੋਮੈਟਿਕ ਚੱਲ ਪੈਂਦਾ।
ਹੂੰ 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 ਹੂੰ
ਜਿਵੇਂ ਆਪਾਂ ਕਹਿੰਦਾ ਯਾਰ ਇਕੱਲੀ ਕਰੂਗੀ, ਆਪਾਂ ਤਾਂ ਸੌਂ ਗਏ ਤਾਂ ਉੱਠ ਖੜ੍ਹੇ, ਉਹ 'ਚ ਨਹੀਂ। ਜੇ ਇੱਕ ਆਪਾਂ ਨਾਲ ਸਾਥ ਦੇਵਾਂਗੇ ਘਰੋਂ ਆਟੋਮੈਟਿਕ ਚੱਲ ਪੈਣਗੀਆਂ।
ਹੂੰ
ਆਪਣੀ ਮਾਤਾ ਹੈ, ਆਪਣੀ ਭੈਣ ਹੈ, ਆਪਣੀ ਘਰ ਵਾਲੀ ਹੈ, ਜੇ ਆਪਾਂ ਸਾਥ ਦਿੱਤਾ ਉਹ ਚੀਜ਼ ਪਾਲੂ ਪਾਲੂਗੀ।
ਹੂੰ
ਜੇ ਹੁਣ ਘਰੇ ਆਪਾਂ ਮੰਨ ਕੇ, ਹਾਂ ਸਾਥ ਜ਼ਰੂਰੀ ਹੈ।
ਮਤਲਬ ਆਪਦੇ ਪਰਿਵਾਰ ਦਾ ਹਰੇਕ ਦਾ ਸਾਥ ਜ਼ਰੂਰੀ ਹੈ ਨਾਲ।
ਜਦੋਂ ਆਪਾਂ ਮੰਨ ਕੇ ਚੱਲ
ਪਰ ਪਰਿਵਾਰ ਦੇ ਸਹਿਯੋਗ ਨਾਲ ਹੀ ਚੱਲਦਾ।
ਹੂੰ ਹੂੰ
ਜਦੋਂ ਪਸ਼ੂ ਡੰਗਰ ਰੱਖਦੇ ਘਰੇ, ਪਸ਼ੂ ਡੰਗਰ 'ਚ ਵੀ ਸਾਥ ਦਿੰਦੇ ਹਾਂ, ਉਹ ਜੀ ਮਾੜਾ ਜਿਹਾ ਸਾਥ ਦਿਓ, ਇਹ ਵੀ ਨਾਲ ਚੱਲ ਪੈਂਦਾ ਕੰਮ।
ਆਹ ਚਾਹੇ ਹੁਣ ਜਿਵੇਂ ਕੱਲੀ ਸਾਂਭੀ ਜਾਂਦੀ ਆ ਹਨਾ, ਵੀ ਕੱਲੀ ਸਾਂਭ ਲੈ ਇਹਨਾਂ ਨੇ ਇਹ ਕਰੀ ਜਾਂਦੇ ਆ, ਜੇ ਤੂੰ ਆਪਦੇ
ਹਾਂ,
ਨਹੀਂ ਵੀਰੇ, ਸਾਡੇ ਇਹ ਨਹੀਂ ਹੈਗਾ ਵੀ ਜੇ ਕੋਈ ਮੇਰੇ ਕਰਨ ਵਾਲਾ ਪਿਆ ਤਾਂ ਇਹਨਾਂ ਨੇ ਇਹ ਨਹੀਂ ਕਹਿਣਾ ਵੀ ਸਾਡਾ ਘਰ ਦਾ ਕੰਮ ਨਹੀਂ ਰੁਕਣਾ ਚਾਹੀਦਾ।
ਬਾਹਰ ਦਾ ਕੰਮ ਕਰੀ ਜਾਂਦਾ। ਹੂੰ ਹੂੰ
ਜਿਹੜਾ ਕੰਮ ਮੇਰੇ ਕਰਨ ਵਾਲਾ ਕੋਈ ਪਿਆ ਤਾਂ ਇਹ ਵੀ ਕਰ ਦੇਣਗੇ।
ਕੱਟਿਆ ਕੱਢ ਦੂੰ ਕੱਢ ਦਿੰਦੇ ਆ।
ਕੋਈ ਨੀ ਕੋਈ ਨੀ ਕੋਈ ਨੀ।
ਜੇ ਕੋਈ ਇਹ ਨਹੀਂ ਹੈਗੇ ਘਰੇ ਤਾਂ ਇਹ ਨਹੀਂ ਹੈਗਾ ਵੀ ਸਾਡੇ ਜਾਨਵਰ ਭੁੱਖੇ ਫਿਰਨਗੇ, ਵੀ ਗੇੜਾ ਵੀ ਦਵਾ ਕੇ ਲਿਆਵਾਂਗੇ, ਇਹ ਨਹੀਂ ਹੈਗਾ ਚੱਕਰ।
ਹੂੰ ਹੂੰ ਠੀਕ ਆ।
ਵੀ ਸ਼ਰਮ ਨਹੀਂ ਕਰਨੀ, ਆਪਦਾ ਘਰ ਦਾ ਕੰਮ ਨਹੀਂ ਰੁਕਣਾ ਚਾਹੀਦਾ। ਘਰ ਸਾਡਾ, ਪਰਿਵਾਰ ਸਾਡਾ, ਰੁਪਈਆ ਵੀ ਸਾਡਾ ਹੈਂ।
ਹੂੰ ਤੇ ਡੇਲੀ ਦਾ ਦੁੱਧ ਦੁੱਧ ਫਿਰ ਪਾਉਂਦੇ ਹੋ ਕਿ ਆਪਦਾ ਘਰੇ ਹੀ ਲੋਟ?
ਨਹੀਂ ਵੀਰੇ, ਹੁਣ ਤਿੰਨ ਤਿੰਨ ਬੱਚੇ ਆ ਤੁਹਾਡੇ ਸਾਹਮਣੇ, ਫਿਰ ਇਹ ਨਹੀਂ ਗਰੋਥ ਕਰਨਗੇ, ਇਹ
ਪਰ ਹਾਂ ਇਹ ਗੱਲ ਆ ਵੀ ਜਵਾਕਾਂ ਨੂੰ ਵੀ ਪਿਆਉਣਾ, ਹਾਂ ਇਹਨਾਂ ਨੂੰ ਪਿਆਉਣਾ।
ਇਹ ਤਾਂ ਇੱਕ ਹੀ ਚੀਜ਼ ਆ ਬਾਈ ਯਾਰ, ਜਾਂ ਤਾਂ ਇਹ ਬੱਚੇ ਪਾਲ ਲਓ
ਲਾਲਚ ਨਹੀਂ ਨਾ ਫਿਰ ਕਰਨਾ ਜਾਂਦਾ।
ਹਾਂ,
ਤੇ ਜਾਂ ਦੁੱਧ ਕੱਢ ਲਓ।
ਹਾਂ
ਨਹੀਂ ਉਹ ਇੱਕ ਗੱਲ ਜੀ ਚੱਲਦੀ ਹੁੰਦੀ ਆ ਵੀ ਸਾਡਾ ਯਾਰ ਇੰਨਾ ਲੀਟਰ ਸਾਡਾ ਦੁੱਧ ਵਿਕਦਾ।
ਹਾਂ,
ਮੈਨੂੰ ਤਾਂ ਚਲੋ ਆਪਾਂ ਇਹ ਚੀਜ਼ ਨਹੀਂ ਆਪਾਂ ਨੂੰ ਤਾਂ ਪਤਾ ਨਹੀਂ,
ਉਹ ਦੂਜੀ
ਵੀਰੇ, ਉਹ ਬਿਟਲਾਂ ਦੇ ਆ,
ਕਿਉਂਕਿ ਆਪਾਂ ਇਹ ਹਨਾ
ਆਪਣੇ ਮੰਨ ਕੇ ਚੱਲ ਜਿਵੇਂ ਬਿੱਟਲ
ਬਿਟਲਾਂ ਦੇ ਆ, ਬੀਟਲ।
ਅੱਛਾ ਬੀਟਲ ਦੇ ਜਾਂਦਾ, ਬੀਟਲ ਜ਼ਿਆਦਾ ਦਿੰਦੀ ਆ ਦੁੱਧ,
ਬਿੱਟਲ ਦਾ ਦੁੱਧ ਬਿੱਟਲ ਦਾ ਦੁੱਧ ਵੱਧ ਹੁੰਦਾ,
ਹਾਂ, ਬੀਟਲ ਜ਼ਿਆਦਾ ਦੇ।
ਇਹ ਬਰਬਰੀ ਘੱਟ ਦਿੰਦੀ ਆ।
ਜਿਵੇਂ ਬਰਬਰੀ ਕੱਟ ਦਿੰਦੀ ਹੈ ਬਿੱਟਲ ਦੀ, ਕਿਉਂ
ਬਰਬਰੀ ਫਿਰ ਆਇਆ ਵੀ ਆਪਦੇ ਬੱਚਿਆਂ ਜੋਗਾ ਹੀ ਆ ਇਹਦਾ ਹਨਾ, ਜਿੰਨਾ ਕੁ ਹੈਗਾ ਮਤਲਬ।
ਇਹਦਾ ਬੱਚਿਆਂ ਜੋਗਾ ਹੀ ਹੈ। ਬੱਟਲ ਬਿੱਟਲ ਚ ਐਂ ਹੁੰਦਾ ਬਾਈ, ਬਿੱਟਲ ਨੇ ਦੋ ਮੇਮਣੇ ਦਿੱਤੇ ਤਾਂ ਦੁੱਧ ਵੱਧ ਵਾਧੂਗਾ, ਜੇ ਤਿੰਨ ਦੇ ਦਿੱਤੇ ਤੇ ਫਿਰ ਉੱਥੇ ਉੱਥੇ ਆਊ ਪੂਰਾ।
ਹਾਂ। ਹੂੰ ਹੂੰ ਇਹ ਤਿੰਨ ਤੋਂ ਜਿਵੇਂ ਵੱਧ ਵੀ ਦੇ ਦਿੰਦੀ ਆ ਬੱਚਾ ਬ- ਜਿਹੜੀ ਇਹ ਬਰਬਰੀ ਹੁੰਦੀ ਆ ਇਹ ਇਹ ਇਹਦਾ ਫਿਰ ਘਰ ਚ ਰੌਣਕਾਂ ਹੀ ਲੱਗਦੀਆਂ ਵੀ, ਸੱਚੀ ਗੱਲ ਆ ਮਿੱਤਰੋ।
ਹਾਂ ਵੀਰੇ, ਪੰਜ ਤੱਕਰ ਵੀ ਦੇ ਸਕਦੀ ਹੈ। ਹਾਂਜੀ, ਦੇ ਦੇਣ। ਬਈ ਰੌਣਕਾਂ ਹੀ ਐ।
ਹੈਂ ਮੈਂ ਇੱਕ ਜਿਵੇਂ ਬਾਈ ਦੀ ਗੱਲ ਚੱਲੀ ਜਾਂਦੀ ਸੀ, ਬਾਈ ਕਹਿੰਦਾ ਵੀ ਐਂ ਕਰਕੇ ਵੀ ਅਸੀਂ ਮਤਲਬ ਸਾਥ ਦਿੰਦੇ ਆ ਹਨਾ।
ਹਾਂਜੀ
ਤੁਸੀਂ ਵੀ ਇੱਕ ਜਿਹੜੀਆਂ ਆਪਣੇ ਘਰੇ ਅ, ਭੈਣਾਂ ਨੇ ਆਪਣੀਆਂ ਜਾਂ ਹੋਰ ਵੀ ਕੁੜੀਆਂ ਅੱਗੇ ਵੱਧ ਕੇ ਇਹ ਚੀਜ਼ 'ਚ ਆਉਣਾ ਚਾਹੁੰਦੀਆਂ, ਕਈ ਵਾਰੀ ਪਰਿਵਾਰਾਂ ਦੀ ਸਪੋਰਟ ਨਹੀਂ ਮਿਲਦੀ, ਵੀ ਪਰਿਵਾਰ ਇਹ ਚੀਜ਼ ਤੋਂ ਪਿੱਛੇ ਹਟ ਜਾਂਦੇ ਵੀ ਹੁਣ ਰਹਿਣਾ ਤਾਂ ਚਲੋ ਘਰੇ ਹੀ ਆ, ਤੁਸੀਂ ਘਰੇ ਰਹਿੰਦੇ ਹੋ, ਕਿਸੇ ਬਾਹਰ ਤਾਂ ਜਾਂਦੇ ਨਹੀਂ, ਠੀਕ ਹੈ, ਚਲੋ ਬਾਹਰ ਦੇ ਕੰਮ ਆਪਣੇ ਬੰਦੇ ਕਰ ਸਕਦੇ, ਪਰ ਲੋਕਾਂ ਦੇ ਮਨ 'ਚ ਇੱਕ ਵਹਿਮ ਆ ਵੀ ਯਾਰ ਇਹ ਕਿੱਤਾ ਥੋੜ੍ਹੀ ਆ, ਕੋਈ ਕੰਮ ਥੋੜ੍ਹੀ ਆ।
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਕਿਤੇ ਨਹੀਂ।
ਕਈ ਹੈਗੀਆਂ ਨੇ, ਪਰ ਅੱਜ ਕੱਲ੍ਹ ਲੋਕਾਂ ਦੇ ਦਿਮਾਗ 'ਚੋਂ ਨਿਕਲ, ਪਰ ਤੁਸੀਂ ਉਹਨਾਂ ਨੂੰ ਕਿਸ ਨਜ਼ਰ ਨਾਲ ਉਹਨਾਂ ਨੂੰ ਸਮਝਾਉਣਾ ਚਾਹੁੰਦੇ ਹੋ ਵੀ ਨਹੀਂ ਕੁੜੀਆਂ ਨੂੰ ਵੀ ਇਹ ਕੰਮ ਕਰਨ ਦੀ ਕਰ ਲੈਣ ਘਰੇ ਜਿਵੇਂ ਮਰਜ਼ੀ ਕਰ ਲੈਣ?
ਹਾਂਜੀ। ਵੀਰੇ, ਇਹ ਕੋਈ ਔਖਾ ਕੰਮ ਨਹੀਂ ਹੈਗਾ। ਸ਼ਾਮ ਸਾਹਮਣਾ ਸਾਹਮਣਾ ਆਪਾਂ ਨੂੰ।
ਹੂੰ
ਹੁਣ ਮੈਂ ਸਵੇਰੇ ਦੋ ਘੰਟੇ ਇਹਨਾਂ ਨੂੰ ਦਿੰਦੀ ਹਾਂ, ਸ਼ਾਮ ਨੂੰ ਦਿੰਦੀ ਹਾਂ, ਠੀਕ ਹੈ।
ਹੂੰ
ਵਿੱਚ ਦੀ ਮੈਂ ਆਪਦੀ ਸ਼ੋਪ ਸਾਂਭੀ ਜਾਂਦੀ ਹਾਂ, ਕਿਉਂਕਿ ਦਿਨੇ ਮੇਰੇ ਕੋਲ ਕਸਟਮਰਾਂ ਨੇ ਗਿਆਰਾਂ ਵਜੇ ਤੋਂ ਬਾਅਦ ਆਉਣਾ ਅਤੇ ਪੰਜ ਵਜੇ ਤੱਕ ਲੇਡੀਜ਼ ਪਿੰਡ ਵਾਲੀ ਆਉਂਦੀ ਨਹੀਂ ਹੈਗੀ, ਅਤੇ ਸ਼ਾਮ ਨੂੰ ਫਿਰ ਆਪਣੇ ਇਸ ਕੰਮ 'ਤੇ ਹੋ ਜਾਂਦੇ।
ਹੂੰ ਹੂੰ ਹੂੰ
ਇਹ ਇਹਨਾਂ ਨੂੰ ਤਾਂ ਸੁਬਾਹ ਦੋ ਘੰਟੇ ਦੇ ਦੋ, ਸ਼ਾਮ ਦੇ ਤਾਂ ਔਖਾ ਹੀ ਕੰਮ ਹੈ ਨਹੀਂ ਕੋਈ, ਅਤੇ ਨਾਲੇ ਬਿਜ਼ਨਸ ਆ ਵਧੀਆ।
ਹੂੰ ਬਿਜ਼ਨਸ ਵਧੀਆ ਨਾ।
ਤਿੰਨ ਤਿੰਨ ਬੱਚੇ ਦੇਣੇ ਆ। ਹੁਣ ਜੇ ਪੰਜ ਹਜ਼ਾਰ ਦਾ ਬੱਚਾ ਵੀ ਲਾਓ ਵੀਰੇ, ਪੰਦਰਾਂ ਹਜ਼ਾਰ ਵੱਟਦੇ ਆ ਬੱਕਰੀ ਉੱਥੇ ਦੀ ਉੱਥੇ।
ਹਾਂ, ਵੱਟਤੇ ਆ ਜੀ।
ਪੰਜ ਮਹੀਨਿਆਂ ਬਾਅਦ ਫਿਰ ਇਹਨੇ ਸੂ ਪੈਣੀ ਹੈ।
ਹੂੰ ਹੂੰ ਮਤਲਬ ਇਹ ਅ, ਕਿੰਨੇ ਟਾਈਮ ਬਾਅਦ ਮਤਲਬ ਅ, ਸੂ ਪੈਂਦੀ ਹੈ ਬੱਕਰੀ ਇਹ?
ਵੀਰੇ, ਸਾਡੇ ਕੋਲ ਕਈ ਹੈ, ਉਹ ਤਾਂ ਸਾਢੇ ਚਾਰ ਵੀ ਲੈਂਦੀਆਂ ਅਤੇ ਨਹੀਂ ਉਹ ਪੰਜ ਮਹੀਨੇ ਲੈਂਦੀ ਹੈ, ਕੋਈ ਕਈ ਦਿਨ ਛੱਡ ਵੀ ਦਿੰਦੀਆਂ ਨਾ।
ਹਾਂ, ਪੰਜ ਮਹੀਨੇ, ਸਾਲ 'ਚ ਜਾਣੀ ਦੋ ਵਾਰੀ ਸੂ ਪੈਂਦੀ ਆ।
ਹਾਂ, ਪੰਦਰਾਂ ਮਹੀਨੇ 'ਚ ਤਿੰਨ ਵਾਰੀ ਸੂ ਪੈਂਦੀਆਂ ਇਹ।
ਹੂੰ ਫਿਰ ਇਹਨੂੰ ਤੁਸੀਂ ਉਦੋਂ ਤਾਂ ਸ਼ੌਂਕ ਨਾਲ ਕੀਤਾ, ਹੁਣ ਤਾਂ ਬਿਜ਼ਨਸ ਨਾਲ ਅ, ਅੱਗੇ ਵਧਾਓਗੇ ਵੀ, ਹੁਣ ਤਾਂ ਬਿਜ਼ਨਸ ਨਾਲ ਤੇ ਸਮਝ ਕੇ ਇਹਨੂੰ ਵਧਾਓਗੇ ਅੱਗੇ।
ਵਧੀ ਜਾਂਦਾ ਵੀਰੇ ਆਪਣੇ ਆਪ, ਆਪਣਾ ਤਾਂ ਸ਼ੌਂਕ ਹੈ, ਆਪਾਂ ਤਾਂ ਇਹਨਾਂ ਨੂੰ ਪਿਆਰ ਨਾਲ ਰੱਖੇ ਹੋਏ ਆ, ਇਹ ਆਪਣੇ ਆਪ ਹੀ ਵਧੀ ਜਾਂਦੇ ਆ।
ਹੂੰ ਨਹੀਂ ਫਿਰ ਹੁਣ ਹੁਣ ਇਹਨਾਂ ਨੂੰ ਜਿਵੇਂ ਕੋਈ ਮੰਗਦਾ ਵੀ ਬੱਚਾ ਬੁੱਚਾ ਮੰਗਦਾ ਕੋਈ, ਜੇ ਕਿਸੇ ਨੇ ਕੋਈ ਲੈਣਾ ਹੋਵੇ ਮਤਲਬ ਉਹਨਾਂ ਨੂੰ ਤਾਂ ਬਰੀਡ ਦੇ ਸਕਦੇ ਹੋ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਦੇ ਦਾਂਗੇ। ਬਾਕੀ ਜਿਵੇਂ ਹੁਣ ਬੱਕਰੀਆਂ ਗਾਂਹ ਸੂਈ ਜਾਂਦੀਆਂ ਨਾ, ਉਵੇਂ ਦੇ ਦਾਂਗੇ।
ਹਾਂ। ਹੂੰ ਇਹਦਾ ਹਿਰਨ ਵਰਗੇ ਲਾ ਦੇ ਨਿੱਕੇ ਨਿੱਕੇ ਜਿਹੇ ਮੈਨੂੰ।
ਬਾਕੀ ਵੀਰੇ, ਇਹ ਮੇਰੇ ਨਾਲ ਹੀ ਪੈਂਦੇ ਆ। ਇਹ ਨਾ ਰਾਤ ਨੂੰ ਕਿੰਨੇ ਹੀ ਇਹ ਕਹੀ ਜਾਣਾ, ਪਰ ਇਹਨਾਂ ਨੇ ਸੌਣਾ ਮੇਰੇ ਮੰਜੇ ਤੇ ਆ ਕੇ।
ਹੈਂ ਹਾਂ,
ਇਹਨਾਂ ਲਈ ਸਪੈਸ਼ਲ ਮੰਜਾ ਅਲੱਗ ਡਾਹਿਆ ਵੀ ਹੁੰਦਾ।
ਵੱਡਾ। ਹਾਂ,
ਹਾਂ, ਪਰ ਇਹਨਾਂ ਨੇ ਬਹਿਣਾ ਹੀ ਇਸ ਮੰਜੇ ਤੇ ਆ ਕੇ ਆ।
ਹੈਂ ਤਾਂ ਜਵਾਕਾਂ ਵਾਂਗੂ ਸਾਥ ਨਾ, ਜਵਾਕਾਂ ਵਾਂਗੂ ਪਿਆਰ ਕਰਦੇ ਹੋ।
ਹਾਂ
ਇਹ ਜਾਨਵਰ ਵੀ ਇੱਕ ਪਿਆਰ ਦਾ ਭੁੱਖਾ ਹੀ ਹੁੰਦਾ ਇੱਕ ਤਰ੍ਹਾਂ ਦਾ ਨਾ, ਵੀ ਜਿਵੇਂ ਜਵਾਕ ਉਹ ਉਹਦਾ ਹੁੰਦਾ ਵੀ।
ਹਾਂ। ਹਾਂਜੀ ਵੀਰੇ। ਹੁਣ ਸਾਡੇ ਘਰੇ ਕੋਈ ਆਏ ਤੇ ਕਹਿੰਦੇ, ਲੈ ਲੋਕਾਂ ਦੇ ਜਵਾਕਾਂ ਨੂੰ ਭੁੰਨੇ ਛੋਲੇ ਨਹੀਂ ਮਿਲਦੇ, ਤੁਸੀਂ ਇਹਨਾਂ ਨੂੰ ਭੁੰਨੇ ਛੋਲੇ ਖਵਾਈ ਜਾਂਦੇ।
ਹੂੰ
ਮੈਂ ਕਿਹਾ ਵੀ ਬਈ ਸਾਡੇ ਜਵਾਕਾਂ ਨਾਲੋਂ ਵੀ ਜ਼ਿਆਦਾ ਪਿਆਰੇ ਐ। ਹੁਣ ਇਹ ਨਹੀਂ ਹੈਗਾ ਅਸੀਂ ਕਦੇ ਬੱਕਰੀ ਨਾ ਕਦੇ ਸੋਟੀ ਲਾ ਕੇ ਦੇਖੀ ਇਹਨਾਂ ਦੇ, ਬਸ ਇਹਨਾਂ ਦੇ ਨਾਂ ਰੱਖੇ ਹੋਏ, ਪੁੱਤ ਪੁੱਤ ਕਹਿ ਕੇ ਬੁਲਾਈ ਦੇ, ਉਹਦੀ ਭੱਜੇ ਆਉਂਦੇ ਆਵਾਜ਼ ਮਾਰੇ ਤਾਂ।
ਹੂੰ ਵੀ ਤੁਸੀਂ ਹੂੰ ਉਹਦੇ ਭੱਜੇ ਆਉਂਦੇ ਆ। ਮੈਂ ਦੇਖਿਆ ਉਧਰ ਪਤਾ ਨਹੀਂ ਕੀ ਕਹੀ ਜਾਂਦੇ, ਕੀ ਰੱਖਿਆ ਵੀ ਸਾਮੂ ਕੀ ਕਹਿੰਦੇ ਉਧਰ?
ਸਾਰਿਆਂ ਨੇ ਨਾਂ ਰੱਖੇ। ਸ਼ਾਨ, ਸ਼ਾਨ ਆ ਬੱਕਰੇ ਦਾ ਨਾਂ ਸ਼ਾਨ।
ਸਾਣ। ਇਹਦਾ ਸਾਣ ਆ? ਇਹ ਵੀ ਸਾਣ ਆ।
ਹਾਂਜੀ, ਇਹ ਪਦਮਣੀ ਹੈ।
ਪਦਮਣੀ ਨਾਮ ਹੀ ਬੜੇ ਫਿਲਮਾਂ ਵਾਲੇ ਚੋਟੀ ਤੇ ਰੱਖੀ ਫਿਰਦੇ।
ਹਾਂ।
ਹੂੰ।
ਅਸਲ ਦੇ ਵਿੱਚ ਯਾਰ ਵਧੀਆ ਲੱਗਿਆ ਕਿਉਂਕਿ ਇੱਧਰ ਤਾਂ ਨਾ ਆ ਕੇ ਮੈਨੂੰ ਮਾਹੌਲ ਬਹੁਤ ਵਧੀਆ ਲੱਗਿਆ। ਰਾਜਵੀਰ ਵੀਰ ਦੀ ਆਪਾਂ ਵੀਡੀਓ ਕਰਨ ਆਏ ਸੀਗੇ, ਪਰ ਬਾਈ ਦਾ ਇੱਧਰਲਾ ਏਰੀਆ ਬਾਈ ਨੂੰ ਚੰਗੀ ਤਰ੍ਹਾਂ ਸਾਰੇ ਜਾਣਦੇ ਆ ਹਨਾ, ਬਾਈ ਦਾ ਨਾਮ ਵਧੀਆ, ਬਾਈ ਨੂੰ ਜਾਣਕਾਰੀ ਵੀ ਆ ਤੇ ਇੱਧਰ ਦਾ ਮਾਹੌਲ ਬਹੁਤ ਸੋਹਣਾ।
ਹਾਂਜੀ। ਹਾਂਜੀ।
ਤੇ ਬਾਈ ਦੇ ਵੀ ਫਾਰਮ ਦੇ ਆਪਾਂ ਤੁਹਾਨੂੰ ਦਰਸ਼ਨ ਜਲਦੀ ਕਰਾਉਂਦੇ ਆ।
ਹਾਂਜੀ। ਹਾਂਜੀ।
ਬਹੁਤ ਤਕੜੀ ਬਰੀਡ ਆ ਬਾਈ ਦੇ ਕੋਲੇ, ਮਹਿੰਗੀ ਤੋਂ ਮਹਿੰਗੀ ਜਿਹੜੀ ਰਾਜਵੀਰ ਬਾਈ ਕੋਲੇ ਬਰੀਡ ਆ, ਮਹਿੰਗੀ ਬਰੀਡ ਆ ਬਾਈ ਕੋਲੇ।
ਹਾਂਜੀ।
ਆਪਾਂ ਉਹ ਵੀ ਤੁਹਾਡੇ ਜਲਦੀ ਰੂਬਰੂ ਕਰਨਾ ਫਾਰਮ, ਉੱਥੋਂ ਬਹੁਤ ਤੁਹਾਨੂੰ ਜਾਣਕਾਰੀਆਂ ਮਿਲਦੀਆਂ।
ਹਾਂਜੀ।
ਜਿਹੜਾ ਮੱਟ ਦਾਦੂ ਪਿੰਡ ਆ ਨਾ, ਇਹ ਹਰਿਆਣੇ ਦੇ ਵਿੱਚ ਪੈ ਜਾਂਦਾ। ਇਹ ਆਪਣਾ ਡੱਬ ਵਾਲੀ ਤੋਂ ਕਿੰਨਾ ਪੈ ਜਾਂਦਾ ਜੀ ਇਹ?
ਸਾਡਾ ਜੀ ਬਾਈ ਕਾ ਪਿੰਡ ਮੈਨੂੰ ਅਠਾਰਾਂ ਕਿਲੋਮੀਟਰ ਹੋਊਗਾ।
ਨਾ ਬਾਈ ਕਾ ਪਿੰਡ ਅਠਾਰਾਂ ਕਿਲੋਮੀਟਰ ਹੈ ਨਾ। ਤੇ ਤੁਹਾਡਾ ਕਿਹੜਾ ਕੀ ਪਿੰਡ ਦਾ ਨਾਮ ਹੈ?
ਅਠਾਰਾਂ ਕਿਲੋਮੀਟਰ ਸਾਡਾ।
ਬੱਲਾ ਆ ਤੁਹਾਡੇ ਪਿੰਡ ਦਾ ਨਾਮ ਹੈ ਗੋਰੀ ਵਾਲਾ।
ਗੋਰੀ ਵਾਲਾ ਸ਼ਹਿਰ ਜੀ। ਹਾਂਜੀ।
ਇਹ ਗੋਰੀਆਂ ਵਾਲਾ ਸ਼ਹਿਰ ਆ ਬਾਈ, ਇੱਥੇ ਮਿਲਦੀਆਂ ਗੋਰੀਆਂ ਗੋਰੀਆਂ ਬੱਕਰੀਆਂ। ਤੁਸੀਂ ਲਿਜਾ ਸਕਦੇ ਹੋ ਜੇ ਕਿਸੇ ਨੂੰ ਲੋੜ ਹੋਈ, ਆਪਾਂ ਨੰਬਰ ਜ਼ਰੂਰ ਮੈਂਸ਼ਨ ਕਰਾਂਗੇ ਵਿੱਚ, ਵੀਡੀਓ the and 'ਚ ਦੇਵਾਂਗੇ ਤੁਹਾਨੂੰ ਨੰਬਰ। ਅਸੀਂ ਪਹਿਲਾ ਨੰਬਰ ਨਹੀਂ ਤੁਹਾਨੂੰ ਦੇਣਾ, ਐਂਡ ਤੇ ਆਪਾਂ ਬੋਲ ਦਾਂਗੇ ਨੰਬਰ ਤੇ ਐਂਡ ਤੇ ਤੁਹਾਨੂੰ ਨੰਬਰ ਮਿਲ ਜੂ।
ਹਾਂ।
ਪਰ ਵੀਡੀਓ ਜ਼ਰੂਰ ਸਾਰੀ ਦੇਖਿਓ ਤੇ ਸ਼ੇਅਰ ਜ਼ਰੂਰ ਕਰਿਓ। ਇਹ ਵੀਡੀਓ ਮੈਂ ਤਾਂ ਕਰਕੇ ਤੁਹਾਨੂੰ ਸ਼ੇਅਰ ਕਰਨ ਨੂੰ ਕਹਿੰਦਾ ਕਿਉਂਕਿ ਇਹ ਉਹਨਾਂ ਭੈਣਾਂ ਮਾਤਾਵਾਂ ਕੋਲੇ ਪਹੁੰਚ ਸਕਦੇ ਆ ਜਿਹੜੀਆਂ ਅੱਜ ਕੱਲੀਆਂ ਵਿਚਾਰੀਆਂ ਬੈਠੀਆਂ ਨਾ, ਕਈਆਂ ਦੇ ਪਰਿਵਾਰ ਹੈ ਨਹੀਂ, ਕੋਈ ਪਰਿਵਾਰ ਦੇ ਵਿੱਚ ਕੋਈ ਰੁਜ਼ਗਾਰ ਨਹੀਂ।
ਹਾਂਜੀ। ਹਾਂਜੀ। ਹਾਂਜੀ।
ਮੰਨ ਲਓ ਜੇ ਇਹ ਆਪਣੇ ਕੋਲ ਇੰਨੀ ਜਗ੍ਹਾ ਘਰ ਦੇ ਵਿੱਚ ਪਈ ਆ ਜਿੰਨੀ ਕੋਲ ਤੁਹਾਡੇ ਕੋਲ ਦਾ ਮਤਲਬ ਮੰਨ ਲਓ ਵੀ ਤਿੰਨ ਚਾਰ ਕੁ ਵਿਸਵੇ, ਤੁਹਾਡੇ ਪੰਜ ਵਿਸਵੇ ਲਾ ਲਓ ਥਾਂ ਦੇ ਹਨਾ, ਵੀ ਉਹਦੇ ਵਿੱਚ ਤੁਸੀਂ ਵਧੀਆ ਆਪਦਾ ਕਰੀ ਜਾਂਦੇ ਹੋ, ਜਵਾਕਾਂ ਵਾਂਗੂ ਉਹਨਾਂ ਨੂੰ ਪਾਲਿਆ ਵਾ, ਜਵਾਕਾਂ ਵਾਂਗੂ ਰੱਖੀ ਫਿਰਦੇ ਹੋ।
ਹਾਂਜੀ। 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 ਵੇਖੋ ਵੀ ਉੱਥੋਂ ਵੀ ਕੰਮ ਸਟਾਰਟ ਹੋ ਸਕਦਾ, ਆਪਾਂ ਇਹ ਕਹਿੰਦੇ ਆ ਵੀ ਦੋ ਤਿੰਨ ਬੱਕਰੀਆਂ ਲਓ।
ਹਾਂ, ਇੱਕ ਇਹ ਚੀਜ਼ ਦੀ ਹੋਰ ਸੱਚ ਮੈਂ ਗੱਲ ਟੋਕਣ ਲੱਗਿਆ ਵਿੱਚ ਭੈਣ ਦੀ, ਇੱਕ ਚੀਜ਼ ਆ ਵੀ ਜੇ ਬੰਦੇ ਨੇ ਕੰਮ ਸ਼ੁਰੂ ਕਰਨਾ ਨਾ, ਤਾਂ ਇੱਕ ਬਾਥਰੂਮ ਸੀਗਾ ਇੱਥੇ ਛੋਟਾ ਜਿਹਾ, ਉਹਦਾ ਮੈਂ ਤੁਹਾਨੂੰ ਸ਼ਾਰਟ ਦਿਖਾਊਂਗਾ। ਉਹ ਬਾਥਰੂਮ ਦੇ ਵਿੱਚੋਂ ਇਹਨਾਂ ਨੇ ਦੋ ਬੱਕਰੀਆਂ ਨਾਲ ਕੰਮ ਸ਼ੁਰੂ ਕੀਤਾ, ਦੋ ਤਿੰਨ ਬੱਕਰੀਆਂ ਨਾਲ।
ਤਿੰਨ ਕ ਬੱਕਰੀਆਂ, ਦੋ ਦੋ ਪੱਠਾਂ ਸੀ, ਇੱਕ ਬੱਕਰੀ ਸੀਗੀ।
ਹਾਂ ਠੀਕ ਹੈ ਜੀ।
ਤੇ ਉਹਦੇ ਅੱਗੇ ਮੈਂ ਗਧੋਲੀ ਜਿਹੀ ਬਗਲ ਤੀ, ਉਹਦੇ ਵਿੱਚ ਹੀ ਬਸ ਤੁਰੀਆਂ ਫਿਰਦੀਆਂ ਰਹਿੰਦੀਆਂ। ਤੇ ਉਹਨੇ 'ਚ ਜਦੋਂ ਹੁਣ ਗਾਂਹ ਵੱਧ ਗਈਆਂ, ਫਿਰ ਇੱਕ ਰੂਮ ਤਿਆਰ ਕਰ ਲਿਆ, ਹੁਣ ਇੱਕ ਰੂਮ 'ਚ ਰੱਖ ਲੈਂਦੇ ਹਾਂ।
ਹਾਂ ਹੂੰ ਵੀ ਠੰਡ 'ਚ ਜੇ ਆਪਾਂ ਉੱਧਰ ਕੱਢਣੇ ਤਾਂ ਉੱਧਰ ਕੱਢ ਲੈਂਦੇ ਹਾਂ, ਬਾੜੇ 'ਚ ਛੱਡ ਦਿੰਦੇ।
ਹਾਂ, ਤੇ ਦਿਨੇ ਬ- ਉੱਥੇ ਬਸ ਖੁੱਲੀਆਂ ਤੁਰੀਆਂ ਫਿਰਦੀਆਂ ਰਹਿੰਦੀਆਂ ਬਾੜੇ 'ਚ, ਬਰੀਡਰ ਬਰੀਡਰ ਬੰਨ੍ਹ ਦਿੰਦੇ ਹਾਂ, ਬਾਕੀ ਖੁੱਲੀਆਂ ਫਿਰਦੀਆਂ ਰਹਿੰਦੀਆਂ।
ਹੂੰ
ਜਿੰਨਾ ਤੁਰਨ ਫਿਰਨਗੀਆਂ ਵੀਰੇ, ਉਨਾ ਹੀ ਵਧਣਗੀਆਂ ਇਹ।
ਉਹੀ ਚੀਜ਼ ਮੈਂ ਕਹਿੰਦਾ, ਉਹੀ ਚੀਜ਼ ਕਹਿੰਦਾ ਵੀ ਜਿਵੇਂ ਹੁਣ ਕਈ ਵਾਰੀ ਘਰ ਦੇ ਵਿੱਚ ਨਾ ਜਗ੍ਹਾ ਤਾਂ ਹੈਗੀ ਆ ਉਹਨਾਂ ਕੋਲੇ, ਪਰ ਉਹਨਾਂ ਕੋਲ ਹਿੰਮਤ ਨਹੀਂ ਹੈਗੀ।
ਤੋਰਾ ਫੇਰਾ ਜ਼ਰੂਰੀ ਹੈ ਇਹਨੂੰ। ਹਾਂ। ਹਾਂਜੀ।
ਮੇਰੇ ਹਿਸਾਬ ਨਾਲ ਮੈਨੂੰ ਐਂ ਲੱਗਦਾ ਵੀ ਤੁਸੀਂ ਉਹਨਾਂ ਦੀ ਹਿੰਮਤ ਦੀ ਦਵਾਈ ਦਾ ਕੰਮ ਜ਼ਰੂਰ ਕਰੋਗੇ।
ਹਾਂਜੀ।
ਉਹਨਾਂ ਨੂੰ ਕੁਛ ਕਹੋ ਭੈਣ ਉਹਨਾਂ ਨੂੰ ਵੀ ਜੇ ਉਹ ਕੁਛ ਕਰਨਾ ਚਾਹੁੰਦੀਆਂ ਤਾਂ ਉਹਨਾਂ ਲਈ ਕੀ ਮੈਸੇਜ ਆਪਾਂ ਲਾਸਟ ਤੇ ਹੀ ਬਸ ਆਪਾਂ ਨਿਬੇੜਨ ਲੱਗਿਆ ਵੀ ਉਹਨਾਂ ਨੂੰ ਕੁਛ ਕਹੋ ਜਿਹੜੀਆਂ ਵਿਚਾਰੀਆਂ ਘਰਾਂ 'ਚ ਬੈਠੀਆਂ ਡਰਦੀਆਂ ਸ਼ਾਇਦ ਬਾਹਰ ਆਉਣ ਤੋਂ ਵੀ, ਕਈ ਵਾਰੀ ਐਂ ਲੱਗਦਾ ਵੀ ਉਹ ਮੈਨੂੰ ਫਲਾਨਾ ਕੀ ਕਹੂਗਾ, ਮੈਨੂੰ ਉਹ ਕੀ ਕਹੂਗਾ, ਉਹਨਾਂ ਲਈ ਕੁਛ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ ਜ਼ਰੂਰ ਮੈਸੇਜ ਦਿਓ।
ਵੀਰੇ ਜੇ ਤਾਂ ਜੇ ਤੁਸੀਂ ਆਪ ਕੰਮ ਕਰਨਾ ਨਾ ਤੇ ਆਪਦੀ ਰੂਹ ਨਾਲ ਕਰੋ, ਆਪਦਾ ਮਨ ਰੱਖੋ, ਠੀਕ ਹੈ, ਵੀ ਸੌ ਪਰਸੈਂਟ ਆਪਦੇ ਕੰਮ ਨੂੰ ਦਿਓ।
ਹੂੰ ਹੂੰ
ਕਿਸੇ ਦੀਆਂ ਸੁਣੋਗੇ ਕਦੇ ਕਾਮਯਾਬ ਨਹੀਂ ਹੋ ਸਕਦੇ।
ਹੂੰ
ਤੁਹਾਡਾ ਘਰ ਹੈ, ਤੁਸੀਂ ਪੈਸਾ ਕਮਾਉਣਾ, ਤੁਸੀਂ ਮਿਹਨਤ ਕਰਨੀ, ਆਪਦੀ ਮਿਹਨਤ ਤੇ ਜ਼ੋਰ ਲਾ ਦਿਓ, ਉਹਨਾਂ ਉਹਨਾਂ ਕਿਸੇ ਦੀਆਂ ਸੁਣਨ ਤੇ ਨਾ ਲਾਓ, ਠੀਕ ਹੈ।
ਹੂੰ ਹੂੰ
ਜੇ ਐਂ ਘਬਰਾਈ ਜਾਵਾਂਗੇ, ਹਿੰਮਤ ਕਰਨੀ ਪਊਗੀ ਜੇ ਪੈਸਾ ਕਮਾਉਣਾ ਤਾਂ।
ਹੂੰ ਹੂੰ ਨਹੀਂ ਸੋਨੂੰ ਵੀ ਕਹਿੰਦੇ ਹੁੰਦੇ ਸੀ ਵੀ ਆਹ ਕਿਹੜੇ ਬੱਕਰੀਆਂ ਵਾਲੇ ਕੰਮ 'ਚ ਪੈ ਗਈ ਤੂੰ।
ਮੈਨੂੰ ਕਹਿੰਦੇ ਸੀ ਜੱਟਾਂ ਦੀ ਕੁੜੀ ਹੋ ਕੇ ਤੂੰ ਇਹ ਕੀ ਕੰਮ ਕੀਤਾ।
ਹਾਂ
ਬਸ ਆਪਾਂ ਉਹਨਾਂ ਚੀਜ਼ਾਂ ਨੂੰ ਸੁਣਿਆ ਨਹੀਂ, ਠੀਕ ਹੈ।
ਹੂੰ
ਤੇ ਕਹਿੰਦੇ ਸੀ ਜੱਟ ਘੋੜੀਆਂ ਤੋਂ ਹੁਣ ਬੱਕਰੀਆਂ ਤੇ ਹੋ ਗਏ। ਮੈਂ ਕਿਹਾ ਕੋਈ ਗੱਲ ਨਹੀਂ, ਬੱਕਰੀਆਂ ਕਿਹੜਾ ਮਾੜੀਆਂ ਨੇ, ਜਦੋਂ ਆਪਣੇ ਘਰੇ ਪੈਸਾ ਹੈ, ਹੈਂ ਪੈਸਾ ਇਹਨਾਂ ਨਾਲ।
ਹਾਂ ਸਹੀ ਗੱਲ ਹੈ, ਬਹੁਤ ਵੱਡੀ ਗੱਲ ਹੈ ਇਹ।
ਬਾਕੀ ਆਪਣਾ ਤਾਂ ਬਾਈ ਸ਼ੌਂਕ ਤਰ੍ਹਾਂ ਰੱਖੀਆਂ ਸੀ ਤੇ ਸ਼ੌਂਕ ਨਾਲ ਹੀ ਰੱਖੀਆਂ, ਐ ਨਹੀਂ ਹੈਗਾ ਵੀ ਹੁਣ ਵੱਧ ਗਈਆਂ ਤੇ ਹੁਣ ਇਹਨਾਂ ਨੂੰ ਉਹ ਕਰ ਦਾਂਗੇ।
ਹੂੰ ਹੂੰ
ਨਹੀਂ, ਸ਼ੌਂਕ ਨਾਲ ਹੀ ਪਾਲਦੇ ਹਾਂ ਤੇ ਫੇਰ ਹੀ ਪਾਲਦੀਆਂ, ਫੇਰ ਹੀ ਵੱਧਦੀਆਂ।
ਹੂੰ ਹੂੰ ਨਹੀਂ, ਬਹੁਤ ਘੈਂਟ ਗੱਲਾਂ ਕੀਤੀਆਂ, ਪਰ ਇੱਕ ਨਾ ਮੈਨੂੰ ਵੀ ਇੱਕ ਜਜ਼ਬਾ ਜਾਂ ਜਨੂਨ ਜਾਂ ਇੰਨਾ ਸੀ, ਮੈਂ ਕਾਹਲੀ ਕਾਹਲੀ 'ਚ ਭੈਣ ਦਾ ਨਾਂ ਹੀ ਪੁੱਛਣਾ ਭੁੱਲ ਗਿਆ ਕੀ ਆ, ਤੇ ਆਪਾਂ ਹੁਣ ਪੁੱਛਦੇ ਆ, ਤੁਹਾਡਾ ਕੀ ਨਾਂ ਕੀ ਹੈ ਜੀ ਭੈਣੇ?
ਹਾਂਜੀ। ਮਨਵੀਰ ਕੌਰ ਜੀ।
ਮਨਵੀਰ ਕੌਰ।
ਹਾਂ, ਬਾਕੀ ਵਾ ਸਰਦਾਰਨੀ ਦੇ ਨਾਂ ਤੋਂ ਫੇਮਸ ਆ ਸਾਰੇ, ਸਰਦਾਰਨੀ ਸਰਦਾਰਨੀ ਕਹਿੰਦੇ ਆ, ਕਿਉਂਕਿ ਬਾਗੜੀਆਂ ਦਾ ਪਿੰਡ ਆ ਨਾ, ਤੇ ਆਪਾਂ ਇੱਥੇ ਸਾਰੇ ਸਰਦਾਰਨੀ ਕਹਿੰਦੇ ਆ।
ਅੱਛਾ, ਲਓ ਜੀ। ਅੱਛਾ, ਲੈ ਵੀ ਸਰਦਾਰਨੀ ਬੱਕਰੀਆਂ ਵਾਲੀ ਆਪਾਂ ਇਹ ਵੀ ਕਹਿ ਸਕਦੇ ਆ, ਨਹੀਂ ਹੈ ਨਾ?
ਹਾਂ, ਕਿਸੇ ਨੇ ਕਮੈਂਟ ਕੀਤਾ ਸੀ, ਕਹਿੰਦੇ ਨਾ ਤੂੰ ਬੋਰਡ ਲਾਇਆ ਵੀ ਸਰਦਾਰਨੀ ਕਲੋਥ ਹਾਊਸ ਦੇ ਨਾਂ ਤੋਂ, ਤੇ ਥੱਲੇ ਲਿਖਾਂਗੇ ਸਰਦਾਰਨੀ ਬੱਕਰੀਆਂ ਵਾਲੀ।
ਹਾਂ
ਮੈਂ ਕਿਹਾ ਨਹੀਂ, ਥੱਲੇ ਨਹੀਂ, ਹੁਣ ਫਾਰਮ ਦੇ ਉੱਪਰ ਲਿਖਾਂਗੇ।
ਹਾਂ, ਉੱਤੇ ਲਿਖਾਂਗੇ ਵੀ ਸਰਦਾਰਨੀ ਬੱਕ ਸਰਦਾਰਨੀ ਬੱਕਰੀ ਫਾਰਮ, ਐਂ ਲਿਖ ਸਕਦੇ ਹੋ।
ਹਾਂ ਹਾਂ ਹਾਂਜੀ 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 ਹਾਂਜੀ।
ਆਪਾਂ ਨਾਮ ਐਡਜਸਟ ਕਰਤਾ ਤੁਹਾਨੂੰ ਵੀ ਸਰਦਾਰਨੀ ਬੱਕਰੀ ਫਾਰਮ।
ਨਹੀਂ ਨਹੀਂ, ਇਹ ਪਹਿਲਾਂ ਤੋਂ ਸੁਜੈਸਟ ਹੈ, ਕਿਉਂਕਿ ਸਰਦਾਰਾਂ ਦੇ ਨਾਂ ਨੂੰ ਆਪਾਂ ਉੱਚੇ ਲੈ ਕੇ ਜਾਣਾ, ਠੀਕ ਹੈ।
ਅੱਛਾ ਜੀ। ਹਾਂ, ਨਹੀਂ ਸਹੀ ਗੱਲ ਆ, ਜਿਹੜੀ ਚੀਜ਼ ਚਲੋ ਜ਼ਰੂਰੀ ਆ ਜ਼ਰੂਰੀ ਆ, ਪਰ ਇਹਦੇ ਵਿੱਚ ਕੋਈ ਇਹ ਜਾਤੀ ਦਾ ਜਾਂ ਕੁਛ ਹੋਰ ਚੀਜ਼ ਦਾ ਮਤਭੇਦ ਨਹੀਂ ਹੈਗਾ ਦੋਸਤੋ, ਵੀ ਕਿਤੇ ਇਹ ਚੀਜ਼ ਸੋਚੋ।
ਹਾਂ ਹਾਂ ਹਾਂ।
ਉਹ ਚਲੋ ਇੱਕ ਇਹਨਾਂ ਦਾ ਆਪਦਾ ਇੱਕ ਟੈਗ ਨੇਮ ਇਹਨਾਂ ਦਾ, ਇਹ ਜਿਹੜੇ ਜਿਹੜੇ ਹਿਸਾਬ ਨਾਲ ਇਹਨਾਂ ਦਾ ਟੈਗ ਨੇਮ।
ਨਹੀਂ, ਮੈਂ ਤਾਂ ਆਪ ਹਾਂ ਹਾਂ ਵੀ ਮੈਨੂੰ ਕਿਸੇ ਨੇ ਕਿਹਾ ਸੀ ਨਾ ਵੀ ਤੂੰ ਸਰ ਹਾਂ ਹਾਂ
ਹਾਂ ਹਾਂ, ਨਹੀਂ ਉਹੀ ਮੈਂ ਐਕਸਪਲੇਨ ਕਰਦਾ ਵੀ ਉਹ ਇੱਕ ਐਂ ਨਾ ਸੋਚੋ ਵੀ, ਪਰ ਉਹ ਇੱਕ ਚੀਜ਼ ਸੋਚ ਹੈ ਇੱਕ ਆਪਦੀ, ਕਿਉਂਕਿ ਹਰੇਕ ਬਿਜ਼ਨਸ ਦਾ ਆਪਦੇ ਦਾ ਨਾਮ ਰੱਖਣਾ ਹਨਾ ਵਧੀਆ ਗੱਲ ਆ, ਪਰ
ਹਾਂ ਹਾਂ। ਪਰ ਮੈਂ ਇਹ ਕਹਿੰਦੀ ਆ ਵੀ ਮੇਰੇ ਨਾਂ ਨਾਲੋਂ ਮੇਰੇ ਪਰਿਵਾਰ ਦਾ ਨਾਂ ਵੱਡਾ ਹੋਵੇ, ਵੀ ਮੈਂ ਆਪਦੇ ਤਾਂ ਕਰਕੇ ਆਪਦੇ ਪਰਿਵਾਰ ਦਾ ਨਾਂ ਰੱਖਦੀ ਹਾਂ।
ਹਾਂ ਨਹੀਂ ਜ਼ਰੂਰ ਜ਼ਰੂਰੀ ਆ ਜੀ।
ਹਾਂਜੀ।
ਤੇ ਠੀਕ ਆ ਦੋਸਤੋ, ਇੱਕ ਸਮਾਂ ਇਹੋ ਜਿਹਾ ਹੋ ਗਿਆ ਵੀ ਸਾਨੂੰ ਯਾਰ ਵੀ ਇੱਕ ਚੀਜ਼ ਹੋਰ ਆ ਵੀ ਸਾਨੂੰ ਮਨਾ ਨਹੀਂ ਕੀਤਾ। ਇਸ ਟਾਈਮ ਬੁੜੀਆਂ ਚੌਂਕਿਆਂ ਚੁੱਲ੍ਹਿਆਂ 'ਚ ਹੁੰਦੀਆਂ, ਤੁਹਾਨੂੰ ਪਤਾ ਵੀ ਰੋਟੀ ਪਾਣੀ ਦਾ ਹਨਾ।
ਤੇ ਬਾਕੀ ਵੀਰੇ ਤੁਹਾਨੂੰ ਪਤਾ ਤਿੰਨ ਤਿੰਨ ਬੱਚੇ, ਬੱਕਰੀਆਂ ਸਾਰੀਆਂ ਸੂਈਆਂ ਪਈਆਂ ਤੇ ਬਾਕੀ ਸੂਣ ਦੇ ਟਾਈਮ ਤੇ ਹੈ।
ਹਾਂ ਹਾਂ, ਸੂਣ ਦੇ ਟਾਈਮ ਤੇ ਬਾਕੀ ਮੌਸਮ ਵੀ ਖਰਾਬ ਸੀ, ਪਰ ਫਿਰ ਵੀ ਮੈਂ ਅਸੀਂ ਬਾਈ ਨੂੰ, ਰਾਜਵੀਰ ਨੂੰ,
ਤੁਸੀਂ ਸਾਡੇ ਏਰੀਏ ਚੋਂ ਆਏ ਸੀਗੇ, ਐਂ ਕਿਵੇਂ ਮੋੜ ਦਿੰਦੇ?
ਹਾਂ ਤੇ ਇੱਕ ਰਾਜਵੀਰ ਬਾਈ ਨੂੰ ਮੈਂ ਜ਼ਰੂਰ ਕਹਾਂ, ਮੈਂ ਕਿਹਾ ਯਾਰ ਵੀਰੇ ਗੱਲ ਕਰ ਯਾਰ।
ਇੱਕ ਵੀਰੇ ਨੇ ਬਹੁਤ ਜ਼ੋਰ ਪਾਇਆ, ਵੀਰਾ ਕਹਿੰਦਾ ਇੰਨੀ ਦੂਰੋਂ ਆਏ ਆ ਵਿਚਾਰੇ, ਤੇ ਕਹਿੰਦਾ ਨਹੀਂ।
ਹਾਂ ਨਹੀਂ ਜ਼ਰੂਰੀ ਹੈ ਜੀ। ਚਲੋ ਧੰਨਵਾਦ ਆ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਦੋਸਤੋ। ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਉਹਨਾਂ ਮਾਤਾਵਾਂ ਭੈਣਾਂ ਕੋਲ ਜ਼ਰੂਰ ਪਹੁੰਚਦੀ ਕਰਿਓ, ਤੇ ਵੀ ਉਹਨਾਂ ਨੂੰ ਇੱਕ ਮਿਸਾਲ ਮਿਲੇ ਵੀ ਹਾਂ ਯਾਰ ਪੱਚੀ ਤੀਹ ਜਾਨਵਰ ਇਕੱਲੀ ਪਾਲੀ ਜਾਂਦੀ ਹੈ।
ਹਾਂਜੀ। ਵੀ ਛੋਟੇ ਤੋਂ ਛੋਟੇ ਤੋਂ ਸਟਾਰਟ ਕਰ ਸਕਦੇ ਆ, ਦੋ ਤਿੰਨ ਜਾਨਵਰ ਲੈ ਜਾਣ ਤੇ ਉਹਨਾਂ ਤੋਂ ਵਾਧਾ ਹੋ ਜੂਗਾ ਅੱਗੇ ਸਟਾਰਟ ਕਰਨਾ।
ਹਾਂ ਹੂੰ ਇੱਕ ਚੀਜ਼ ਹੋਰ ਵੀ ਇਹਨਾਂ ਦੀ ਸਪੈਸ਼ਲ ਖੁਰਾਕ ਵੀ ਪਾਉਣ ਦੀ ਲੋੜ ਨਹੀਂ, ਜੇ ਦੋ ਤਿੰਨ ਜਾਨਵਰ ਤਾਂ ਉਹਨਾਂ ਕੁ ਤਾਂ ਆਪਣੇ ਘਰੇ ਸਮਾਨ ਮਾੜਾ ਮੋਟਾ ਲਿਆ ਕੇ ਤਾਂ ਉਹਨਾਂ ਦਾ ਆਪਣੇ ਸਬਜ਼ੀਆਂ ਭਾਜੀਆਂ ਘਰੇ ਕੱਟੀਆਂ ਕੁੱਟੀਆਂ ਜਾਂਦੀਆਂ।
ਵੀਰੇ ਤੁਸੀਂ ਮੇਰੇ ਘਰੇ ਕੋਈ ਫੀਡਾਂ ਵਗੈਰਾ ਨਹੀਂ, ਸ ਸਰ੍ਹੋਂ ਦੀ ਖਲ ਹੁੰਦੀ ਹੈ ਉਹ ਪਾ ਲਓ, ਕਣਕ ਪਾ ਲਓ, ਮੇਨ ਚੀਜ਼ਾਂ ਉਹਨਾਂ 'ਤੇ ਸਟਾਰਟ ਕਰ ਲਓ, ਕੋਈ ਚੱਕਰ ਨਹੀਂ ਹੈਗਾ ਇੰਨਾ, ਕੋਈ ਨਹੀਂ।
ਹੂੰ ਹੂੰ
ਤੂੜੀ ਪਾ ਦਿਓ, ਤੂੜੀ ਹੈਗੀ ਆ, ਤੂੜੀ ਪਾ ਦਿਓ, ਤੂੜੀ ਦੀ ਸੰਨੀ ਕਰ ਹਾਂ, ਤੂੜੀ ਦੀ ਸੰਨੀ ਕਰਦੇ ਹਾਂ ਅਸੀਂ ਇੱਕ ਟਾਈਮ, ਅਤੇ ਸੁਬਾਹ ਬਸ ਵੀ ਬੱਕਲੀਆਂ ਰਿੰਨ ਕੇ ਪਾ ਦਿੰਦੇ ਹਾਂ ਤੂੜੀ 'ਚ, ਅਤੇ ਹੋਰ ਕੋਈ ਬਾਹਲੀਆਂ ਫੀਡਾਂ ਫੂਡਾਂ ਕੁਛ ਨਹੀਂ ਪਾਈਆਂ, ਇੰਨੇ ਜਾਨਵਰ ਆ, ਉਹੀ ਚੀਜ਼ ਵੀ ਇਹ ਜਿਹੜੀ ਫੀਡ ਨਾ ਵੀਰੇ ਆਪਾਂ ਇੱਕ ਦਿਨ ਲਿਆਉਂਦੇ ਹਾਂ, ਦੋ ਦਿਨ ਨਾਗਾ ਪੈ ਗਿਆ, ਉਹ ਬੈਕ ਮਾਰ ਜਾਂਦਾ ਜਾਨਵਰ।
ਇਹ ਬ- ਇਹ ਬੱਕਰੀ ਨੂੰ। ਠੀਕ ਹੈ ਜੀ। ਹੂੰ ਉਹ ਤੇ ਹੀ ਪਲੀ ਜਾਂਦੇ।
ਆਪਾਂ ਉਹ ਚੀਜ਼ ਹੈ ਜਿਹੜੀਆਂ ਤੁਹਾਨੂੰ ਸਸਤੀ ਮਿਲਦੀ ਹੈ, ਜੌਂ ਲੈ ਲਓ, ਜਿਹੜੇ ਤੁਹਾਡੇ ਏਰੀਏ 'ਚ ਜਿਹੜੀ ਤੁਹਾਨੂੰ ਚੀਜ਼ ਸਸਤੀ ਮਿਲਦੀ ਹੈ ਨਾ, ਉਹ 'ਤੇ ਪਾਲ ਸਕਦੇ ਹਾਂ, ਕੋਈ ਜ਼ਰੂਰੀ ਨਹੀਂ ਹੈਗਾ।
ਹੂੰ ਹੂੰ ਇੱਕ ਇਹ ਵੀ ਚੀਜ਼ ਆ ਨਾ, ਜੇ ਮੰਨ ਲਓ ਜੇ ਆਪਾਂ ਉਹ ਜਿਹੜੀ ਫੀਡ ਆ ਉਹ ਵੀ ਇਹਨਾਂ ਤੋਂ ਹੀ ਤਿਆਰ ਹੋਈ ਵੀ ਆ, ਇਹ ਆਪਣੇ ਘਰ ਦੀ ਆਰਗੈਨਿਕ ਚੀਜ਼ ਆ ਹਨਾ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਕਣਕ 'ਚ ਬਹੁਤ ਜ਼ਿਆਦਾ ਗੁਣ ਮਿਲ ਜਾਂਦੇ ਆ ਅਤੇ ਬਾਕੀ ਹਰੇਕ ਦੇ ਘਰੇ ਹੁੰਦੀ ਹੈ ਹੈਂ।
ਹੂੰ ਹੂੰ ਚਲੋ ਠੀਕ ਆ ਜੀ, ਧੰਨਵਾਦ ਤੁਹਾਡਾ ਇੰਨਾ ਸਮਾਂ ਦੇਣ ਲਈ ਸਾਨੂੰ, ਬਹੁਤ ਬਹੁਤ ਸ਼ੁਕਰੀਆ।
ਹਾਂ। ਧੰਨਵਾਦ ਵੀਰਾ ਤੁਹਾਡੇ ਚੈਨਲ ਵਾਲਿਆਂ ਦਾ ਵੀ ਤੁਸੀਂ ਸਾਨੂੰ ਇਸ ਲਾਇਕ ਸਮਝਿਆ ਸਾਡੀ ਵੀਡੀਓ ਕਰਨ ਦੇ।
ਨਹੀਂ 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 ਮੈਂ ਹ- ਹਰ ਵਾਰੀ ਇੱਕ ਉਹੋ ਜਿਹੀ ਵੀਡੀਓ ਜ਼ਰੂਰ ਲੈ ਕੇ ਆਉਂਦਾ ਵੀ ਆਪਣੇ ਕਿਸੇ ਭੈਣ ਭਰਾ ਨੂੰ ਉਸ ਵੀਡੀਓ ਦੇ ਵਿੱਚੋਂ ਕੋਈ ਸੰਦੇਸ਼ ਮਿਲ ਸਕੇ, ਕੋਈ ਚੰਗੀ ਜਾਣਕਾਰੀ ਮਿਲ ਸਕੇ।
ਹਾਂਜੀ।
ਤੇ ਠੀਕ ਆ ਦੋਸਤੋ, ਮਿਲਦੇ ਆ ਇੱਕ ਨਵੀਂ ਵੀਡੀਓ ਨਾਲ, ਤਾਂ ਸ਼ੇਅਰ ਜ਼ਰੂਰ ਕਰ ਦਿਓ, ਮੈਂ ਬਾਰ-ਬਾਰ ਕਹਿਣਾ। ਧੰਨਵਾਦ।